ਮੇਰਾ ਲੀਡਰ ਮੇਰਾ ਵੋਟ, ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਕੀ ਕਹਿੰਦੀ ਹੈ ਪੰਜਾਬ ਦੀ ਹਵਾ?
ਦੇ ਵਿੱਚ ਨਤੀਜਾ ਆਉਂਦਾ ਤਾਂ ਉਹ ਆਉਣ ਵਾਲਾ ਸਮਾਂ ਦੱਸੇਗਾ।
ਇਸ ਵਾਰ ਜਿੱਤੇਗਾ ਕੌਣ, ਕਿਸ ਨੂੰ ਲੋਕ ਪਾਉਣਗੇ ਵੋਟ? ਵਾਅਦਿਆਂ ਦੇ ਸ਼ੋਰ 'ਚ ਦੇਖਦੇ ਹਾਂ ਮੁੱਦਿਆਂ ਦਾ ਜ਼ੋਰ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣ, ਮੇਰਾ ਲੀਡਰ ਮੇਰਾ ਵੋਟ, ਹਰ ਇੱਕ ਇਨਸਾਨ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਦਾ ਹੈ।
ਦੇਸ਼ ਦੇ ਵਿੱਚ ਬੇਰੁਜ਼ਗਾਰੀ ਹੈ, ਨੌਕਰੀਆਂ ਨਹੀਂ ਹੈਗੀਆਂ, ਕਾਰੋਬਾਰ ਖਤਮ ਹੋ ਗਏ, ਜੀਐਸਟੀ ਲੈ ਰਹੇ ਹੈ, ਕੰਮ ਹੋ ਨਹੀਂ ਰਹੇ ਉਰੇ, ਨਾ ਕਿਸੇ ਨੂੰ ਪੁੱਛਿਆ ਜਾ ਰਿਹਾ। ਬੇਰੁਜ਼ਗਾਰੀ ਬਹੁਤ ਵੱਧੀ ਹੈ, ਨੌਜਵਾਨ ਸਾਰਾ ਵਿਹਲਾ ਫਿਰ ਰਿਹਾ, ਪੜ੍ਹ ਲਿਖ ਕੇ ਬਾਹਰ ਜਾ ਰਹੇ ਹੈ। ਆਪਣੇ ਦੇਸ਼ ਦੇ ਵਿੱਚ ਕੋਈ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਨੌਕਰੀ ਨਹੀਂ ਮਿਲ ਰਹੀ ਕਿਸੇ ਨੂੰ।
ਗੱਲ ਕਰੀਏ ਦੋ ਹਜ਼ਾਰ ਚੌਵੀ ਚੋਣਾਂ ਦੀ ਤਾਂ ਦੇਸ਼ ਦੀ ਗੱਲ ਹੁੰਦੀ ਹੈ, ਕੀ ਲੱਗਦਾ ਦੇਸ਼ ਦੇ ਵਿੱਚ
ਕੋਈ ਸੁਧਾਰ ਨਹੀਂ?
ਮੋਦੀ ਜੀ ਕਹਿੰਦੇ ਨੇ ਬੇਰੁਜ਼ਗਾਰੀ ਘਟਾ ਦਾਂਗੇ ਅਸੀਂ, ਠੀਕ ਹੈ, ਤਾਨਾਸ਼ਾਹੀ ਖਤਮ ਹੋ ਗਈ।
ਉਹ ਡਬਲ ਹੋਈ ਵੀ ਹੈ।
ਵਪਾਰੀ ਵਰਗ ਨਾਲ ਤੁਸੀਂ ਸੰਬੰਧਿਤ ਰੱਖਦੇ ਹੋ, ਕਿੰਨਾ ਕੁ ਦੁਕਾਨਦਾਰਾਂ ਦਾ?
ਦੁਕਾਨਦਾਰਾਂ ਦਾ ਬੇੜਾ ਗਰਕ ਹੋਇਆ ਵਾ।
ਲੋਕ ਆਮ ਆਦਮੀ ਪਸੰਦ ਕਰਦੇ ਆ ਜੀ, ਕੰਮ ਚੱਲ ਰਿਹਾ ਜੀ, ਲੋਕਾਂ ਦੇ ਗੱਲਬਾਤ ਸੁਣੀ ਜਾ ਰਹੀ ਹੈ। ਮਾੜਾ ਮੋਟਾ ਤਾਂ ਦੇਖੋ ਫਰਕ ਪੈਂਦਾ ਹੀ ਹੈ ਇੱਧਰ ਉੱਧਰ ਦਾ, ਲੇਕਿਨ ਜ਼ਿਆਦਾ ਕਰਕੇ ਲੋਕਾਂ ਨੂੰ ਫਾਇਦਾ ਹੋ ਰਿਹਾ ਆਮ ਆਦਮੀ ਪਾਰਟੀ ਦਾ। ਗੱਲਬਾਤ ਸੁਣੀ ਜਾਂਦੀ ਹੈ, ਦਫ਼ਤਰਾਂ 'ਚ ਜਾਓ ਕੰਮ ਹੋ ਜਾਂਦੇ ਆ ਸਾਡੇ, ਅੱਗੇ ਕੰਮ ਨਹੀਂ ਸੀ ਹੁੰਦੇ।
ਕੀ ਲੱਗਦਾ ਪਟਿਆਲੇ ਦੀ ਹਵਾ ਕੀ ਕਹਿੰਦੀ ਹੈ? ਲੱਗਦਾ ਬਲਬੀਰ ਜੀ ਮਾਨ
ਉਹ ਤੇ ਕਦੇ ਜੀ ਮੈਨੂੰ ਲੱਗਦਾ ਜੀ ਬਲਬੀਰ ਜੀ ਲੱਗੇ।
ਸਿਹਤ ਮੰਤਰੀ ਰਹੇ ਨੇ।
ਸਿਹਤ ਮੰਤਰੀ ਹੋਇਆ ਜੀ, ਕੁਝ ਪਰਸੈਂਟ ਤਾਂ ਹੋਇਆ ਜੀ ਸਿਹਤ ਮੰਤਰੀ। ਹਾਂਜੀ ਹਾਂਜੀ ਹਾਂ, ਹਸਪਤਾਲ ਹੋਇਆ।
ਗੱਲ ਕਰੀਏ ਗਾਂਧੀ ਦੀ, ਆਪਦਾ ਕਲੀਨਿਕ ਚਲਾ ਰਹੇ ਨੇ, ਕੀ ਲੱਗਦਾ ਲੋਕਾਂ ਦੇ?
ਇਹ ਉਹ ਤਾਂ ਹੁਣ ਉਹਨਾਂ ਨੇ ਆਉਣ ਜਾਣ ਤੋਂ ਪਤਾ ਲੱਗੂਗਾ ਜੀ, ਹੁਣ ਬਣਨਗੇ ਉਸ ਤੋਂ ਬਾਅਦ ਦੁਬਾਰਾ ਪਤਾ ਲੱਗੇਗਾ, ਫਿਰ ਪਤਾ ਲੱਗੂਗਾ ਜੀ ਬਣਾ ਆਣਗੇ ਨਹੀਂ ਆਣਗੇ, ਪਰ ਬਣਨ ਦੇ ਚਾਂਸ ਤਾਂ ਨਹੀਂ ਹੈ।
ਮੋਦੀ ਨੂੰ ਮਾਰ ਪੈਣੀ ਚਾਹੀਦੀ ਹੈ ਜੀ ਤਕਰੀਬਨ, ਕਿਉਂਕਿ ਲੋਕੀ ਖੁਸ਼ ਨਹੀਂ ਹੈ ਉਸ ਤੋਂ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਮੋਦੀ ਦਾ।
ਮੋਦੀ ਜੀ ਦੇ ਤਾਂ ਬਹੁਤ ਕੁਝ ਕਹਿੰਦੇ ਨੇ, ਮੋਦੀ ਜੀ ਇੱਕ ਤੇ ਚੱਲ ਕੇ ਤੇ ਸਾਰਾ ਦੇਸ਼ ਹੀ ਥੱਲੇ ਡਾਊਨ ਹੋ ਗਿਆ ਜੀ। ਤੁਸੀਂ ਦੇਖ ਲਓ ਕਿੱਥੇ ਜਾ ਰਹੀ ਹੈ ਆਪਣੀ ਅਰਥ ਵਿਵਸਥਾ, ਕਿੱਥੇ ਜਾ ਰਹੀ ਹੈ, ਸਭ ਤੋਂ ਥੱਲੇ ਆ ਗਈ, ਕਿੰਨੇ ਕਰਜ਼ੇ ਥੱਲੇ ਹਿੰਦੁਸਤਾਨ ਆ ਗਿਆ ਜੀ। ਕੰਮ ਥੋੜਾ ਹੋ ਰਿਹਾ ਜੀ ਕੋਈ।
ਸ਼ਾਹੀ ਸ਼ਹਿਰ ਮੰਨਿਆ ਜਾਂਦਾ, ਤਾਂ ਇੱਥੇ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਵੀ ਮੰਨਿਆ ਜਾਂਦਾ ਸੀ, ਤਾਂ ਪਿਛਲੇ ਸਮਿਆਂ ਦੌਰਾਨ ਭਾਰੀ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਤਾਂ ਗੱਲ ਕਰੀਏ ਦੇਸ਼ ਦੇ ਮੁੱਦਿਆਂ ਦੀ, ਕੀ ਲੱਗਦਾ ਦੇਸ਼ ਦੇ ਵਿੱਚ ਮੋਦੀ ਜੀ ਆਉਣਗੇ ਜਾਂ ਫਿਰ ਮੋਦੀ ਜੀ ਨੂੰ ਝਾੜ?
ਵੈਸੇ ਤਾਂ ਝਾੜ ਪੈਣੀ ਚਾਹੀਦੀ ਹੈ ਜੀ, ਕਿਉਂਕਿ ਉਹਨਾਂ ਨੇ ਕਰਪਸ਼ਨ ਨੇ ਸਭ ਕੁਝ ਵੇਚਤਾ, ਟ੍ਰੇਨਾਂ ਵੇਚਤੀਆਂ, ਸਟੇਸ਼ਨ ਵੇਚਤੇ, ਰੇਲਵੇ ਵੇਚ, ਸਭ ਕੁਝ ਵੇਚਤਾ, ਏਅਰਪੋਰਟ ਵੇਚਤਾ, ਸਭ ਕੁਝ ਵੇਚੀ ਜਾ ਰਿਹਾ ਜੀ।
ਬਲਬੀਰ ਜੀ ਵੀ ਹਿੰਮਤ ਕਰ ਰਹੇ ਜੀ, ਲੱਗੇ ਹੋਏ ਨੇ, ਆਸਵਾਸਨ ਸਾਨੂੰ ਦੇ ਰਹੇ ਨੇ, ਉਹਨਾਂ ਦਾ ਆਸਵਾਸਨ ਸਾਨੂੰ ਪਸੰਦ ਵੀ ਆ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ। ਬਿਜਲੀ ਬਿਜਲੀ ਹਾਂਜੀ ਕੀਤਾ ਜੀ, ਹੁਣ ਤੁਸੀਂ ਬਿੱਲਾਂ ਤੋਂ ਹੀ ਦੇਖ ਲਓ, ਬਿੱਲਾਂ ਤੋਂ ਕਿੰਨਾ ਛੁਟਕਾਰਾ ਲੋਕਾਂ ਨੂੰ। ਬਾਕੀ ਬਾ- ਬਾਕੀ ਜਿਹੜੇ ਹੋਰ ਆਪਣੇ ਇੱਥੇ ਦੇ ਵਰਕਰ ਆ ਜਿਹੜੇ ਲੱਗੇ ਹੋਏ ਆ, ਬਹੁਤ ਜੋਰਾਂ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ, ਸੁਣਦੇ ਆ।
ਸਿੰਘ ਚੋਣ ਲੜ ਰਹੇ ਨੇ, ਸਿਹਤ ਮੰਤਰੀ ਵੀ ਅ, ਮੰਤਰੀ ਵੀ ਨੇ ਬਲਬੀਰ ਸਿੰਘ, ਕੀ ਲੱਗਦਾ ਲੋਕ?
ਬਲਬੀਰ ਸਿੰਘ ਜੀ ਜਿਹੜੇ ਨੇ, ਉਹ ਇੱਥੋਂ ਦੇ ਨੁਮਾਇੰਦੇ ਨੇ, ਐਮਐਲਏ ਨੇ ਔਰ ਇਸ ਵੇਲੇ ਸਿਹਤ ਮੰਤਰੀ ਨੇ ਔਰ ਲੋਕ ਪਸੰਦ ਕਰਦੇ ਨੇ। ਕਿਉਂ ਕਿ ਉਹਨਾਂ ਦਾ ਵੀ ਪਿਛੋਕੜ ਜਿਹੜਾ ਬਹੁਤ ਅੱਛਾ ਹੈ, ਐਸੀ ਗੱਲ ਨਹੀਂ ਹੈ। ਕੰਮ ਕਰਨ ਵਾਲੇ ਬੰਦੇ ਨੇ, ਮਿਲਣ ਵਾਲੇ ਬੰਦੇ ਨੇ, ਪਾਰਟੀਆਂ ਕਰ ਰਹੇ ਨੇ। ਹੁਣ ਜ- ਹੁਣ ਸਿਹਤ ਮੰਤਰੀ ਕੋਈ ਮਾਮੂਲੀ ਮੰਤਰੀ ਨਹੀਂ ਹੁੰਦਾ। ਅਗਰ ਦੇਖਿਆ ਜਾਵੇ ਤਾਂ ਬੜੀ ਅੱਛੀ ਪੋਸਟ ਹੈ, ਬੜੀ ਅੱਛੀ ਅਹੁਦਾ ਹੈ। ਅਗਰ ਹੁਣ ਵੀ ਔਰ ਕੁਛ ਨਾ ਕਰ ਸਕੇ ਤਾਂ ਫਿਰ ਕੀ ਫਾਇਦਾ? ਸਰ ਭਗਵੰਤ ਸਿੰਘ ਜੀ ਮਾਨ ਜੀ ਨੇ ਇਹਨਾਂ ਨੂੰ ਸਿਹਤ ਮੰਤਰੀ ਬਣਾਇਆ ਹੈ, ਤਾਂ ਇਸੇ ਕਰਕੇ ਬਣਾਇਆ ਹੈ ਵੀ ਡਾਕਟਰ ਬਲਬੀਰ ਸਿੰਘ ਡਾਕਟਰ ਔਰ ਸਿਹਤ ਦੋਨਾਂ ਦਾ ਆਪਸ ਵਿੱਚ ਬਹੁਤ ਤਕੜਾ ਮੇਲ ਹੈ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਣਕ ਦੀ ਸਹੂਲਤ ਹੈ, ਅੰਨਦਾਤਾ ਹੈ, ਕਿਸਾਨ ਨੂੰ ਕਹਿੰਦੇ ਨੇ ਅੰਨਦਾਤਾ ਹੈ। ਕਿਸਾਨ ਮਿਹਨਤ ਕਰਦਾ ਹੈ, ਮਗਰ ਉਸ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਤਾਂ ਦੇ ਦਿਓ। ਉਹ ਤਾਂ ਤੁਸੀਂ ਦੇ ਨਹੀਂ ਰਹੇ, ਉਹਦੇ ਤੋਂ ਤਾਂ ਬੈਨ ਲਾ ਕੇ ਬੈਠੇ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਅੱਛੇ ਦਿਨ ਆਉਣਗੇ। ਉਹ ਲੋਕੀ ਤੁਹਾਡੇ ਰਾਜ ਤੋਂ ਦੁਖੀ ਹੋ ਗਏ ਨੇ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣ, ਮੇਰਾ ਲੀਡਰ ਮੇਰਾ ਵੋਟ, ਹਰ ਇੱਕ ਇਨਸਾਨ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਦਾ ਹੈ। ਤਾਂ ਦੇਸ਼ ਦੇ ਵਿੱਚ ਕੀ ਕੁਝ ਚੱਲ ਰਿਹਾ, ਗੱਲ ਕਰੀਏ ਦੋ ਹਜ਼ਾਰ ਚੌਵੀ ਦੀ ਚੋਣਾਂ ਦੀ ਤਾਂ ਦੇਸ਼ ਤੱਕ ਦੀ ਗੱਲ ਹੁੰਦੀ ਹੈ, ਦੇਸ਼ ਦੇ ਮੁੱਦਿਆਂ ਤੇ ਚਰਚਾ ਹੁੰਦੀ ਹੈ, ਕੀ ਕੁਝ ਸੁਧਾਰ ਹੋਣੇ ਨੇ। ਤਾਂ ਆਮ ਲੋਕ ਕੀ ਕਹਿੰਦੇ ਨੇ ਇਸ ਵੋਟਾਂ ਨੂੰ ਲੈ ਕੇ? ਅ, ਕੀ ਨਾਮ ਹੈ ਭਾਜੀ?
ਅਮਰਜੀਤ ਸਿੰਘ ਨਾਮ ਹੈ ਜੀ, ਨਾਮਦਰ ਖਾਨ ਰੋਡ ਤੇ ਦੁਕਾਨ ਹੈ ਮੇਰੀ।
ਕੀ ਲੱਗਦਾ, ਚੌਵੀ ਦੀਆਂ ਚੋਣਾਂ ਆ ਗਈਆਂ ਲੋਕ ਸਭਾ, ਕੀ ਕੁਝ ਦੇਸ਼ ਦੇ ਵਿੱਚ ਚੱਲ ਰਿਹਾ?
ਦੇਸ਼ ਦੇ ਵਿੱਚ ਬੇਰੁਜ਼ਗਾਰੀ ਹੈ, ਨੌਕਰੀਆਂ ਨਹੀਂ ਹੈਗੀਆਂ, ਕਾਰੋਬਾਰ ਖਤਮ ਹੋ ਗਏ, ਜੀਐਸਟੀ ਲੈ ਰਹੇ ਹੈ, ਕੰਮ ਹੋ ਨਹੀਂ ਰਹੇ ਉਰੇ, ਨਾ ਕਿਸੇ ਨੂੰ ਪੁੱਛਿਆ ਜਾ ਰਿਹਾ। ਬੇਰੁਜ਼ਗਾਰੀ ਬਹੁਤ ਵੱਧੀ ਹੈ, ਨੌਜਵਾਨ ਸਾਰਾ ਵਿਹਲਾ ਫਿਰ ਰਿਹਾ, ਪੜ੍ਹ ਲਿਖ ਕੇ ਬਾਹਰ ਜਾ ਰਹੇ ਹੈ। ਆਪਣੇ ਦੇਸ਼ ਦੇ ਵਿੱਚ ਕੋਈ ਕਾਰੋਬਾਰ ਨਹੀਂ ਚੱਲ ਰਿਹਾ, ਕੋਈ ਨੌਕਰੀ ਨਹੀਂ ਮਿਲ ਰਹੀ ਕਿਸੇ ਨੂੰ। ਪ੍ਰਧਾਨ ਮੰਤਰੀ ਦੀ ਚੋਣ ਜਿਹੜੀ ਹੈ ਸਹੀ ਤਰ੍ਹਾਂ ਹੋਣੀ ਚਾਹੀਦੀ ਹੈ ਵੀ ਕਿਹੜਾ ਪ੍ਰਧਾਨ ਮੰਤਰੀ ਦੇਸ਼ ਦਾ ਕੰਮ ਕਰਦਾ ਹੈ। ਫਿਰ ਨੰਬਰ ਦੋ, aam aadmi party punjab ਦੀ ਹੈ, ਉਹ ਦੇਸ਼ ਦੀ ਅਰਥ ਵਿਵਸਥਾ ਵਾਸਤੇ ਠੀਕ ਕੰਮ ਕਰ ਰਹੀ ਹੈ, ਲੋਕਾਂ ਦੇ ਕੰਮ ਹੋ ਰਹੇ ਹੈ, ਲੋਕੀ ਇਹਨਾਂ ਤੋਂ ਖੁਸ਼ ਹੈ। ਬਾਕੀ ਆਪਣਾ ਸੋਚ ਕੇ ਅੱਗੇ ਵੋਟ ਪਾਣੀ ਚਾਹੀਦੀ ਹੈ ਵੀ ਅਸੀਂ ਕੀ ਕਰਨਾ ਹੈ।
ਪੰਜਾਬ ਦੀ ਗੱਲ ਕਰੀਏ, law and order the?
Law and order ਠੀਕ ਹੈ, ਥੋੜ੍ਹਾ ਜਿਹਾ ਹਲਕਾ ਜਿਹਾ ਖਰਾਬ ਵੀ ਹੈਗਾ, ਲੇਕਿਨ ਜ਼ਿਆਦਾ ਕਰਕੇ ਜਿਹੜੀ ਗੌਰਮੈਂਟ ਆ ਪੂਰਾ ਕੇਅਰ ਕਰ ਰਹੀ ਹੈ।
ਸੁਧਾਰ ਹੋ ਰਿਹਾ?
ਸੁਧਾਰ ਹੋ ਰਿਹਾ ਅੱਗੇ ਨਾਲੋਂ। ਕਾਰੋਬਾਰ ਵੀ ਜਿਹੜਾ ਪੰਜਾਬ ਵਿੱਚ ਤਾਂ ਠੀਕ ਹੈ, ਜਿਹੜੇ ਹੁਣ ਬਾਹਰੋਂ ਮਾਲ ਆਉਂਦਾ ਜੀ ਐਸ ਟੀ ਬੜਾ ਇਸ 'ਤੇ ਹੁੰਦੀ ਨਹੀਂ।
ਤਾਂ ਸੈਂਟਰ ਸਰਕਾਰ ਕਹਿੰਦੀ ਹੈ ਜੀ ਅਸੀਂ ਲੋਕਾਂ ਨੂੰ ਅ, ਆਸਾਨੀ ਕਰਤੀ ਆ, ਗੂਗਲ ਪੇ ਲਏ ਅਸੀਂ, ਤਾਂ ਲੱਗਦਾ ਨਹੀਂ ਕਿਤੇ ਨਾ ਕਿਤੇ ਉਹਦੇ ਨਾਲ ਆਸਾਨੀ?
ਨਹੀਂ ਨਹੀਂ, ਗੂਗਲ ਨਾਲ ਤਾਂ ਔਖਾ ਹੋ ਰਿਹਾ ਕੰਮ ਜੀ, ਲੋਕਾਂ ਕੋਲ ਕੈਸ਼ ਹੀ ਨਹੀਂ ਹੈ। ਬਾਜ਼ਾਰ ਮਾਰਕੀਟ ਕੀ ਕਰਨਗੇ? ਦਸ ਰੁਪਏ ਦੀ ਚੀਜ਼ ਲੈਣੀ ਹੈ, ਉਹ ਵੀ ਗੂਗਲ ਤੇ ਕਰਨੀ ਪੈਂਦੀ ਹੈ, ਟੈਕਸ ਵੀ ਦੇਣਾ ਪੈਂਦਾ, ਉਹਦੇ ਉੱਤੇ ਟੈਕਸ ਵੀ ਲੱਗਦਾ।
ਤਾਂ ਟੈਕਸ ਵੀ ਦੇਣਾ।
ਸਾਨੂੰ ਇਸ ਗੱਲ ਤੇ ਬਹੁਤ ਔਖਾ ਹੋ ਰਿਹਾ।
ਪਟਿਆਲੇ ਸ਼ਹਿਰ ਦੀ ਗੱਲ ਕਰੀਏ, ਪਟਿਆਲੇ ਸ਼ਹਿ- ਸ਼ਹਿਰ ਦੀ ਕੀ ਸਥਿਤੀ ਹੈ, ਕਿਹਨੂੰ ਲੋਕ ਪਸੰਦ ਕਰਦੇ?
ਲੋਕ ਆਮ ਆਦਮੀ ਪਟੰ- ਪਸੰਦ ਕਰਦੇ ਆ ਜੀ, ਕੰਮ ਚੱਲ ਰਿਹਾ ਜੀ, ਲੋਕਾਂ ਦੇ ਗੱਲਬਾਤ ਸੁਣੀ ਜਾ ਰਹੀ ਹੈ। ਮਾੜਾ ਮੋਟਾ ਤਾਂ ਦੇਖੋ ਫਰਕ ਪੈਂਦਾ ਹੀ ਹੈ ਇੱਧਰ ਉੱਧਰ ਦਾ, ਲੇਕਿਨ ਜ਼ਿਆਦਾ ਕਰਕੇ ਲੋਕਾਂ ਨੂੰ ਫਾਇਦਾ ਹੋ ਰਿਹਾ ਆਮ ਆਦਮੀ ਪਾਰਟੀ ਦਾ। ਗੱਲਬਾਤ ਸੁਣੀ ਜਾਂਦੀ ਹੈ, ਦਫ਼ਤਰਾਂ 'ਚ ਜਾਓ ਕੰਮ ਹੋ ਜਾਂਦੇ ਆ ਸਾਡੇ, ਅੱਗੇ ਕੰਮ ਨਹੀਂ ਸੀ ਹੁੰਦੇ।
ਪਹਿਲਾਂ ਨਾਲੋਂ ਲੱਗਦਾ ਕਿਤੇ ਨਾ ਕਿਤੇ ਬੇਰੁਜ਼ਗਾਰੀ ਘਟੀ ਹੈ, ਕਰਪਸ਼ਨ ਘਟੀ ਹੈ?
ਕਰਪਸ਼ਨ ਪੰਜਾਬ ਵਿੱਚ ਤਾਂ ਘਟੀ ਹੈ, ਲੇਕਿਨ ਫਿਰ ਵੀ ਬਾਹਰ ਜਿਹੜਾ ਬਹੁਤ ਬੁਰਾ ਹਾਲ ਹੈ ਪੰਜਾਬ ਤੋਂ ਬਾਹਰ। ਪੰਜਾਬ ਵਿੱਚ ਤਾਂ ਕਰਪਸ਼ਨ ਬਹੁਤ ਫਰਕ ਪੈ ਗਿਆ। ਦਫ਼ਤਰਾਂ 'ਚ ਜਿਹੜੇ ਕੰਮ ਨਹੀਂ ਹੁੰਦੇ ਸੀ, ਆਰਾਮ ਨਾਲ ਹੋ ਜਾਂਦੇ ਆ ਸਾਡੇ ਕੰਮ।
ਇੰਡੀ ਗੱਠਜੋੜ ਦੀ ਗੱਲ ਚੱਲ ਰਹੀ ਹੈ, ਲੱਗਦਾ ਮੋਦੀ ਨੂੰ ਮਾਰ ਪਾਊਗਾ ਇੰਡੀ?
ਮੋਦੀ ਨੂੰ ਮਾਰ ਪੈਣੀ ਚਾਹੀਦੀ ਹੈ ਜੀ ਤਕਰੀਬਨ, ਕਿਉਂਕਿ ਲੋਕੀ ਖੁਸ਼ ਨਹੀਂ ਹੈ ਉਸ ਤੋਂ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਮੋਦੀ ਦਾ।
ਪਟਿਆਲੇ ਦੇ ਵਿੱਚ ਗੱਲ ਕਰੀਏ, ਧਰਮਵੀਰ ਗਾਂਧੀ ਪਹਿਲਾਂ ਐਮਪੀ ਰਹੇ ਨੇ, ਉਹਨਾਂ ਨੇ ਕਿੰਨਾ ਕੰਮ?
ਉਹਨਾਂ ਨੇ ਆਪਣੇ ਵੇਲੇ ਤਾਂ ਕੰਮ ਕੀਤਾ ਹੈ ਜੀ ਥੋੜ੍ਹਾ ਬਹੁਤਾ, ਜਿਹੜਾ ਕਿ ਪੰਜਾਬ ਦੇ ਪਟਿਆਲੇ ਦੇ ਵਿੱਚ ਉਹਨਾਂ ਨੇ ਥੋੜ੍ਹਾ ਬਹੁਤਾ ਸੁਧਾਰ ਲਿਆਂਦਾ ਸੀ, ਪਰ ਪਾਰਟੀ ਛੱਡ ਕੇ ਜਾਣਾ ਉਹਨਾਂ ਨੂੰ ਨੁਕਸਾਨ ਹੋਇਆ ਹੈ।
ਤਾਂ ਪਰ ਪਾਰਟੀ ਛੱਡ
aam aadmi party ਜਿਹੜੀ ਹੈ ਸਹੀ ਹੈ, ਕੰਮ ਚੱਲ ਰਿਹਾ, ਲੋਕਾਂ ਨੂੰ ਦਫ਼ਤਰਾਂ 'ਚ ਸੁਣਵਾਈ ਹੁੰਦੀ ਹੈ।
ਤਾਂ ਲੱਗਦਾ ਲੋਕਾਂ ਨੂੰ ਮਿਲੇ ਨੇ ਧਰਮਵੀਰ ਗਾਂਧੀ?
ਹਾਲੇ ਤੱਕ ਇੱਧਰ ਤਾਂ ਨਹੀਂ ਆਏ ਜੀ ਮਿਲਣ ਕਿਸੇ ਨੂੰ, ਹਾਲੇ ਇੱਧਰ ਕੋਈ ਨਹੀਂ ਆਇਆ ਇਸ ਰੋਡ ਦੇ ਉੱਤੇ।
ਤਾਂ ਲੱਗਦਾ ਪਟਿਆਲੇ ਦਾ ਸੁਧਾਰ ਕਰ ਪਾਉਣਗੇ?
ਦੇਖੋ, ਜਿਹੜੀ ਪਾਰਟੀ ਮੈਜੋਰਟੀ ਦੇ ਵਿੱਚ ਹੁੰਦੀ ਹੈ, ਕੰਮ ਤਾਂ ਉਹੀ ਕਰੇਗੀ ਜਿਹਦੀ ਸਰਕਾਰ ਹੈ। ਬਾਕੀ ਮੌਕਾ ਆਉਣ 'ਤੇ ਇਹਨਾਂ ਦਾ ਪਤਾ ਲੱਗੇਗਾ ਕਿ ਕੀ ਕਰ ਪਾਉਂਦੇ ਨੇ। ਜਿਹੜਾ ਕਿ aam aadmi party ਦਾ ਜ਼ਿਆਦਾ ਫਾਇਦਾ ਹੋ ਰਿਹਾ ਲੋਕਾਂ ਨੂੰ, ਗੱਲਬਾਤ ਸੁਣੀ ਜਾ ਰਹੀ ਹੈ।
ਤਾਂ ਇੱਕ ਵੋਟ ਦੇਸ਼ ਦੇ ਕਈ ਮੁੱਦਿਆਂ ਨੂੰ ਅੱਗੇ ਲੈ ਕੇ ਆਵੇਗੀ, ਤਾਂ ਕਿਸ ਤਰੀਕੇ ਦੇਖਦੇ ਹੋ? ਕੀ ਨਾਮ ਹੈ?
ਵੋਟ ਦੇ ਨਾਲ ਹੀ ਸਾਰਾ ਕੁਝ ਹੈ ਜੀ। ਵੋਟ ਨਾਲ ਹੀ ਅਸੀਂ ਆਪਣੀ ਪਾਵਰ ਦਿਖਾ ਸਕਦੇ ਹਾਂ। ਜੇ ਵੋਟ ਪਾ ਵੋ- ਵੋਟ ਦੀ ਪਾਵਰ ਨਾਲ ਹੀ ਅਸੀਂ ਆਪਣਾ ਪੀਐਮ ਬਣਾ ਸਕਦੇ ਹਾਂ। ਜੇ ਵੋਟ ਸਹੀ ਪਾਵਾਂਗੇ ਤੇ ਕੱਲ ਨੂੰ ਅਸੀਂ ਵੀ ਆਪਣੇ ਪੰਜਾਬ ਨੂੰ ਤਰੱਕੀ ਤੇ ਲਿਜਾ ਸਕਦੇ ਹਾਂ। ਜੇ ਆਪਣੀ ਵੋਟ ਹੀ ਨਹੀਂ ਸਹੀ ਹੋਏਗੀ, ਆਪਾਂ ਤਾਂ ਤਰੱਕੀ ਕਿੱਥੋਂ ਕਰ ਲਾਂਗੇ ਜੀ ਅਸੀਂ?
ਤਾਂ ਪਰ ਮੋਦੀ ਜੀ ਕਹਿੰਦੇ ਈਵੀਐਮ ਦੇ ਨਾਲ ਧੱਕਾ ਕਰ ਲੈਂਦੇ ਨੇ।
ਮੋਦੀ ਜੀ ਦੇ ਤਾਂ ਬਹੁਤ ਕੁਝ ਕਹਿੰਦੇ ਨੇ। ਮੋਦੀ ਜੀ ਇੱਕ ਤੇ ਚੱਲ ਕੇ ਤੇ ਸਾਰਾ ਦੇਸ਼ ਹੀ ਥੱਲੇ ਡਾਊਨ ਹੋ ਗਿਆ ਜੀ। ਤੁਸੀਂ ਦੇਖ ਲਓ ਕਿੱਥੇ ਜਾ ਰਹੀ ਹੈ ਆਪਣੀ ਅਰਥ ਵਿਵਸਥਾ, ਕਿੱਥੇ ਜਾ ਰਹੀ ਹੈ, ਸਭ ਤੋਂ ਥੱਲੇ ਆ ਗਈ। ਕਿੰਨੇ ਕਰਜ਼ੇ ਥੱਲੇ ਹਿੰਦੁਸਤਾਨ ਆ ਗਿਆ ਜੀ। ਕੰਮ ਥੋੜਾ ਹੋ ਰਿਹਾ ਜੀ ਕੋਈ।
ਤਾਂ ਕਿਵੇਂ ਬੇਰੁਜ਼ਗਾਰੀ ਲੱਗਦਾ ਘਟੀ ਹੈ? ਮੋਦੀ ਜੀ
ਨਾ ਜੀ, ਬੇਰੋਜ਼ਗਾਰੀ ਦੱਸੋ ਕਿਹੜੇ ਪਾਸੋਂ ਕੱਟੀ ਆ? ਕੋਈ ਬੇਰੋਜ਼ਗਾਰੀ ਕਿਸੇ ਪਾਸੇ ਨਹੀਂ ਕੱਟੀ ਅਜੇ ਤੱਕ।
ਸਹੀ ਹੈ।
ਕਹਿਣ ਦੀਆਂ ਗੱਲਾਂ, ਜਿੰਨੇ ਮਰਜ਼ੀ ਲੈ ਲਓ ਤੁਸੀਂ।
ਠੀਕ ਹੈ ਜੀ।
ਸੋ ਕਿ ਨਾ ਜੀ ਨਾ, ਕੋਈ ਸੁਧਾਰ ਨਹੀਂ ਹੋਇਆ ਜੀ, ਉਲਟਾ ਸੋ ਕਿੱਥੇ
ਦੇਸ਼ ਦੇ ਵਿੱਚ ਸੁਧਾਰ ਹੋਇਆ? ਮੋਦੀ ਜੀ ਕਹਿੰਦੇ ਨੇ ਵੀ ਮੈਂ ਦੇਸ਼ ਦਾ ਇੰਨਾ ਤਰੱਕੀ ਕਰਤੀ, ਤਾਂ ਕਿਤੇ ਨਾ ਕਿਤੇ ਕਹਿ ਦਈਏ ਤਾਂ ਕਰਪਸ਼ਨ ਘਟ ਗਈ ਜੀ ਦੇਸ਼ ਦੇ ਵਿੱਚ, ਤਾਂ ਗੱਲ ਕਰੀਏ ਬੇਰੁਜ਼ਗਾਰੀ।
ਕਿ ਕਿੱਥੇ ਘਟੀ ਹੈ ਜੀ, ਦੱਸੋ ਤੁਸੀਂ ਕਿਹੜੇ ਪਾਸੇ ਘਟੀ ਹੈ? ਸਭ ਪਾਸੇ ਪੈਸੇ ਪੂਰੇ ਕੰਮ ਕਰ, ਪੈਸੇ ਲੈ ਕੇ ਵੀ ਕੰਮ ਨਹੀਂ ਹੁੰਦੇ ਜੀ।
ਵਪਾਰੀਆਂ ਨੂੰ ਲੱਗਦਾ ਵੱਡਾ ਲਾਭ ਮਿਲ ਰਿਹਾ?
ਕੁਛ ਲਾਭ ਨਹੀਂ ਹੈ ਜੀ। ਕਿਹੜੇ ਪਾਸੋਂ? ਅਠਾਰਾਂ ਪਰਸੈਂਟ ਜੀਐਸਟੀ ਲੱਗ ਗਿਆ। ਜੀਐਸਟੀ ਦੇ ਉੱਤੇ ਤੁਸੀਂ ਅਠਾਰਾਂ ਪਰਸੈਂਟ ਨਾ ਨਿਕਲਣੇ ਹੋ ਜੀ, ਇਹ ਚੁਰੰਜਾ ਪਰਸੈਂਟ ਪੈਂਦੀ ਹੈ ਜੀ। ਪਹਿਲਾਂ ਉੱਥੋਂ ਦੀ ਲੱਗ ਕੇ ਆਏਗੀ ਫ- ਫੈਕਟਰੀ ਚੋਂ, ਫਿਰ ਡੀਲਰ ਲਏਗਾ ਅਠਾਰਾਂ ਪਰਸੈਂਟ, ਫਿਰ ਆ ਕੇ ਦੁਕਾਨਦਾਰ ਕੋਲ ਅਠਾਰਾਂ ਪਰਸੈਂਟ ਪਹੁੰਚੇਗੀ। ਜਿਹਨੂੰ ਮਿਲਣੀ ਹੈ, ਜਿਹਨੇ ਯੂਜ਼ ਕਰਨ ਵਾਲੇ ਨੂੰ ਤਾਂ ਚੁਰੰਜਾ ਪਰਸੈਂਟ ਪੈਂਦੀ ਹੈ ਜੀ ਜਾ ਕੇ ਕਿੱਥੇ।
ਸਹੀ ਹੈ। ਤਾਂ
ਜਦ ਕਿ ਜੇ ਤਾਂ ਇਨਕਲੂਡਡ ਹੋ ਕੇ ਅਠਾਰਾਂ ਪਰਸੈਂਟ ਆਣੀ ਸੀ।
ਅੱਛਾ, ਤਾਂ ਲੱਗਦਾ ਨਹੀਂ ਮੋਦੀ ਜੀ ਕੁਝ ਕਰ ਰਹੇ ਨੇ ਸਹੀ?
ਇਸ ਮੋਦੀ ਸਾਹਿਬ ਕੀ ਕਰ ਰਹੇ ਨੇ? ਕੁਛ ਵੀ ਨਹੀਂ ਕਰ ਰਹੇ ਮੋਦੀ ਸਾਹਿਬ।
ਸਹੀ ਹੈ। ਤਾਂ ਦੇਸ਼ ਦਾ ਸੁਧਾਰ ਲੱਗਦਾ ਹੋ?
ਮੋਦੀ ਸਾਹਿਬ ਘੁੰਮਣ ਘੁੰਮਣ ਤੇ ਲੱਗੇ ਨੇ ਬਸ, ਘੁੰਮਣ ਨੇ ਜਾ ਕੇ ਬਸ।
ਸਹੀ ਹੈ। ਤਾਂ ਇੱਕ ਪਾਸੇ ਗੱਲ ਕਰੀਏ ਪਟਿਆਲਾ ਸ਼ਹਿਰ ਦੀ, ਪਟਿਆਲਾ ਦੇ ਲੋਕ ਕਿਹਨੂੰ ਚਾਹੁੰਦੇ ਨੇ?
ਪਟਿਆਲੇ ਲੋਕੀ ਚਾਹੁੰਦੇ ਨੇ ਵੀ ਇੱਕ ਇਹੋ ਜਿਹਾ ਆਪਾਂ ਨੂੰ ਮਿਲੇ ਐਮਪੀ ਜਿਹੜਾ ਪਟਿਆਲੇ ਦਾ ਸੁਧਾਰ ਕਰ ਸਕੇ। ਜਦ ਕਿ ਪਰਨੀਤ ਕੌਰ ਜੀ ਨੂੰ ਕਿੰਨੇ ਸਾਲ ਅਸੀਂ ਬਣਾਇਆ ਐਮਪੀ, ਪਟਿਆਲਾ ਖਾਲੀ ਪਿਆ ਬਿਲਕੁਲ, ਕੁਛ ਵੀ ਨਹੀਂ ਹੈ।
ਸਹੀ ਹੈ। ਤਾਂ ਧਰਮਵੀਰ ਗਾਂਧੀ ਪਹਿਲਾਂ ਰਹਿ ਚੁੱਕੇ ਨੇ, ਫਿਰ ਵਿਰੋਧ ਆਮ ਆਦਮੀ 'ਚ ਕੰਮ ਕਰਦੇ ਸੀ, ਫਿਰ ਛੱਡਤੀ ਪਾਰਟੀ।
ਉਹ ਫਿਰ ਪਾਰਟੀ ਛੱਡਣ ਵਾਲੇ ਤਾਂ ਫਿਰ ਇੱਦਾਂ ਹੀ ਹੁੰਦੇ ਜੀ।
ਸਹੀ ਹੈ। ਤਾਂ ਅ, ਗੱਲ ਕਰੀਏ ਗਾਂਧੀ ਦੀ, ਆਪਦਾ ਕਲੀਨਿਕ ਚਲਾ ਰਹੇ ਨੇ, ਕੀ ਲੱਗਦਾ ਲੋਕਾਂ ਦੇ ਵਿੱਚ ਵੇਚ ਰਹੇ ਨੇ?
ਇਹ ਉਹ ਤਾਂ ਹੁਣ ਉਹਨਾਂ ਨੇ ਆਉਣ ਜਾਣ ਤੋਂ ਪਤਾ ਲੱਗੂਗਾ ਜੀ, ਹੁਣ ਬਣਨਗੇ ਉਸ ਤੋਂ ਬਾਅਦ ਦੁਬਾਰਾ ਪਤਾ ਲੱਗੇਗਾ, ਫਿਰ ਪਤਾ ਲੱਗੂਗਾ ਜੀ ਬਣ ਆਉਣਗੇ ਨਹੀਂ ਆਉਣਗੇ, ਪਰ ਬਣਨ ਦੇ ਚਾਂਸ ਤਾਂ ਨਹੀਂ ਹੈ। ਬਾਕੀ
ਬਲਬੀਰ ਜੀ ਦਾ ਕੀ ਲੱਗਦਾ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੇ?
ਬਲਬੀਰ ਜੀ ਵੀ ਹਿੰਮਤ ਕਰ ਰਹੇ ਜੀ, ਲੱਗੇ ਹੋਏ ਨੇ, ਆਸਵਾਸਨ ਸਾਨੂੰ ਦੇ ਰਹੇ ਨੇ। ਉਹਨਾਂ ਦਾ ਆਸਵਾਸਨ ਸਾਨੂੰ ਪਸੰਦ ਵੀ ਆ ਰਿਹਾ ਕਿਉਂਕਿ aam aadmi party ਕੰਮ ਕਰ ਰਹੀ ਹੈ।
ਪੰਜਾਬ ਦੇ ਵਿੱਚ ਲੱਗਦਾ aam aadmi party ਨੇ ਕੰਮ?
ਬਿਜਲੀ ਬਿਜਲੀ ਹਾਂਜੀ ਕੀਤਾ ਜੀ। ਹੁਣ ਤੁਸੀਂ ਬਿੱਲਾਂ ਤੋਂ ਹੀ ਦੇਖ ਲਓ, ਬਿੱਲਾਂ ਤੋਂ ਕਿੰਨਾ ਛੁਟਕਾਰਾ ਲੋਕਾਂ ਨੂੰ।
ਸਹੀ ਹੈ।
ਬਾਕੀ ਬਾ ਬਾਕੀ ਜਿਹੜੇ ਹੋਰ ਆਪਣੇ ਇੱਥੇ ਦੇ ਵਰਕਰ ਆ ਜਿਹੜੇ ਲੱਗੇ ਹੋਏ ਆ, ਬਹੁਤ ਜੋਰਾਂ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ, ਸੁਣਦੇ ਆ, ਆਂਦਾ ਬੰਦਾ।
ਸਿਹਤ ਤੇ ਸੋ ਸਹੀ ਹੈ। ਆਮ ਆਦਮੀ ਪਾਰਟੀ ਭਗਵੰਤ ਮਾਨ ਕਹਿੰਦੇ ਸੀਗੇ ਵੀ ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਲੋਕਾਂ ਵਿੱਚ ਜਾਵਾਂਗੇ। ਗੱਲ ਕਰੀਏ ਫ੍ਰੀ ਬਿਜਲੀ ਦੀ, ਗੱਲ ਕਰੀਏ ਸਿੱਖਿਆ ਦੀ, ਸਮਾਰਟ ਸਕੂਲ ਬਣਾ ਤੇ, ਗੱਲ ਕਰੀਏ ਸਿਹਤ ਦੀ, ਮੁਹੱਲਾ ਕਲੀਨਿਕ ਬਣਾ ਤੇ, ਲੱਗਦਾ ਲੋਕ ਪਸੰਦ ਕਰਦੇ ਨੇ?
ਹਾਂਜੀ ਹਾਂਜੀ ਪਸੰਦ ਕਰਦੇ ਆ ਜੀ, ਜਿਹਨੂੰ ਫਾਇਦਾ ਹੁੰਦਾ ਉਹ ਪਸੰਦ ਕਰਦਾ ਹੀ ਹੈ ਜੀ।
ਸਹੀ ਹੈ।
ਹਾਂਜੀ, ਹੁਣ ਜਿਵੇਂ ਸਿੱਖਿਆ ਦਾ ਬਹੁਤ ਲੱਭੋ ਹੈ ਇੱਥੇ, ਸਿਹਤ ਦਾ ਬਣਾਇਆ ਬਲਬੀਰ ਸਿੰਘ ਨੇ, ਹਸਪੀਟਲ ਬਣਾਏ ਆ, ਕਾਫੀ ਅੱਛੇ ਹਸਪੀਟਲ ਬਣ ਗਏ। ਅੱਗੇ ਬਹੁਤ ਗੰਦ ਪਿਆ ਹੁੰਦਾ ਸੀ, ਕਿੰਨੀ ਸਫਾਈ ਹੋ ਗਈ ਹੁਣ।
ਸਹੀ ਹੈ।
ਮੁਹੱਲਾ ਕਲੀਨਿਕ ਬਣ ਗਏ, ਇਹਨਾਂ ਨਾਲ ਫਾਇਦਾ ਹੋਇਆ, ਕਾਫੀ ਫਾਇਦਾ ਹੋਇਆ। ਬਾਕੀ ਹਰ ਵਰਕਰ, ਹਰ ਏਰੀਏ ਦੇ ਵਿੱਚ ਇੱਕ ਵਰਕਰ ਲੱਗੇ ਹੋਏ ਆ ਉਹਨਾਂ ਦੇ,
ਸਹੀ ਹੈ। ਤਾਂ
ਉਹ ਆਪ ਹਿੰਮਤ ਕਰ ਰਿਹਾ, ਇੰਨੀ ਦੂਰ ਜਾਣ ਦੀ ਲੋੜ ਹੀ ਨਹੀਂ ਪੈਂਦੀ। ਵਰਕਰਾਂ ਨਾਲ ਹੀ ਜਿੰਨੇ ਉਹਨਾਂ ਦੇ ਆਪਣੇ ਵਲੰਟੀਅਰ ਲੱਗੇ ਹੋਏ ਆ, ਸਾਰੇ ਮਿਹਨਤ ਕਰ ਰਹੇ ਆ ਉਹਨਾਂ ਵਾਸਤੇ।
ਸਹੀ ਹੈ। ਤਾਂ ਲੱਗਦਾ ਕਿਤੇ ਨਾ ਕਿਤੇ ਬਲਬੀਰ ਜੀ ਵੀ ਆਪਣੇ।
ਹਾਂਜੀ ਹਾਂਜੀ।
ਸਹੀ ਹੈ। ਤਾਂ ਹੋਰ ਦੁਕਾਨਦਾਰਾਂ ਨਾਲ ਗੱਲ ਕਰਾਂਗੇ। ਪਟਿਆਲਾ ਸ਼ਹਿਰ ਸ਼ਾਹੀ ਸ਼ਹਿਰ ਮੰਨਿਆ ਜਾਂਦਾ, ਤਾਂ ਇੱਥੇ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਵੀ ਮੰਨਿਆ ਜਾਂਦਾ ਸੀ, ਤਾਂ ਪਿਛਲੇ ਸਮਿਆਂ ਦੌਰਾਨ ਭਾਰੀ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਤਾਂ ਗੱਲ ਕਰੀਏ ਦੇਸ਼ ਦੇ ਮੁੱਦਿਆਂ ਦੀ, ਕੀ ਲੱਗਦਾ ਦੇਸ਼ ਦੇ ਵਿੱਚ ਮੋਦੀ ਜੀ ਆਉਣਗੇ ਜਾਂ ਫਿਰ ਮੋਦੀ ਜੀ ਨੂੰ ਝਾੜ ਪਾਉਣਗੇ?
ਵੈਸੇ ਤਾਂ ਝਾੜ ਪੈਣੀ ਚਾਹੀਦੀ ਹੈ ਜੀ,
ਸਹੀ ਹੈ।
ਕਿਉਂਕਿ ਉਹਨਾਂ ਨੇ ਕਰਪਸ਼ਨ ਨੇ ਸਭ ਕੁਝ ਵੇਚਤਾ, ਟ੍ਰੇਨਾਂ ਵੇਚਤੀਆਂ, ਸਟੇਸ਼ਨ ਵੇਚਤੇ, ਰੇਲਵੇ ਵੇਚ, ਸਭ ਕੁਝ ਵੇਚਤਾ, ਏਅਰਪੋਰਟ ਵੇਚਤਾ, ਸਭ ਕੁਝ ਵੇਚੀ ਜਾ ਰਿਹਾ ਜੀ।
ਅੱਛਾ, ਸਹੀ ਹੈ। ਮੋਦੀ ਜੀ ਕਹਿੰਦੇ ਦੇਸ਼ ਦਾ ਸੁਧਾਰ ਹੋ ਗਿਆ, ਦੇਸ਼ ਅੱਜ ਤਰੱਕੀਆਂ ਦੀ ਰਾਹ ਤੇ ਹੈ, ਫਿਰ
ਕਾਹਦੀ ਤਰੱਕੀਆਂ, ਦੇਸ਼ ਉਲਟਾ ਗੁਲਾਮ ਹੋ ਗਿਆ ਜੀ।
ਗੁਲਾਮ ਹੋ ਗਿਆ ਦੇਸ਼, ਤਾਨਾਸ਼ਾਹੀ ਲੱਗਦਾ ਕਿਤੇ ਨਾ ਕਿਤੇ ਅੱਜ ਨਾਨਾ ਰਾਜ।
ਗੁਲਾਮ ਹੀ ਹੋ ਰਿਹਾ ਜੀ, ਹੋਰ ਕਿਆ ਹੋ ਰਿਹਾ ਜੀ। ਹਾਂਜੀ ਹਾਂ,
ਸਹੀ ਹੈ। ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਕੀ ਲੱਗਦਾ ਵੀ ਆਮ ਆਦਮੀ ਨੇ ਕੰਮ ਕਰ ਕੀਤੇ ਨੇ?
ਕੁਛ ਪਰਸੈਂਟ ਤਾਂ ਕੀਤੇ ਹੈ ਜੀ, ਆਪਾਂ ਇਹ ਨਹੀਂ ਕਹਿ ਸਕਦੇ ਨਹੀਂ ਕੀਤੇ, ਕੀਤੇ ਵੀ ਹੈ ਜੀ।
ਤਾਂ ਫ੍ਰੀ ਬਿਜਲੀ ਦਾ ਲੱਗਦਾ ਲਾਭ ਮਿਲਿਆ ਲੋਕਾਂ ਨੂੰ?
ਹਾਂਜੀ, ਬਹੁਤ ਫਾਇਦਾ ਹੋਇਆ ਜੀ।
ਤੇ ਹਸਪੀਟਲਾਂ ਦੇ ਦੇ ਵਿੱਚ ਲੱਗਦਾ ਸੁਧਾਰ ਹੋਇਆ?
ਹਾਂਜੀ ਹਾਂ।
ਸਹੀ ਹੈ। ਪਟਿਆਲੇ ਦੀ ਗੱਲ ਕਰੀਏ ਤਾਂ ਕਿਹਦੀ ਲੱਗਦਾ ਹਵਾ ਬਣਦੀ ਹੈ?
ਦੇਖੋ, ਇਸ ਟਾਈਮ ਤਾਂ ਵੈਸੇ ਆਮ ਪਾਰਟੀ ਕਹਿ ਸਕਦੇ ਆਪਾਂ, ਦੂਜੇ ਨੰਬਰ 'ਤੇ congress ਹੈ।
ਸਹੀ ਹੈ। ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਚ ਹੁੰਦੇ ਸੀ, ਹੁਣ congress ਚਲੇ ਗਏ, ਕੀ ਲੱਗਦਾ ਵੀ ਉਹਨਾਂ ਨੇ ਕੁਝ ਕਰਿਆ?
ਕਿਆ ਕਹਿ ਸਕਦੇ ਉਹਦੇ ਬਾਰੇ ਜੀ?
ਹਸਪਤਾਲ 'ਚ ਰਹੇ ਨੇ।
ਹਾਂਜੀ ਹਾਂ।
ਆਪਦਾ ਹਸਪਤਾਲ ਨਵਾਂ ਵੀ ਬਣਾ ਰਹੇ ਨੇ, ਲੱਗਦਾ ਲੋਕਾਂ ਦੇ ਵਿੱਚ ਆਉਣਗੇ?
ਹਾਂਜੀ ਹਾਂ। ਆ ਵੀ ਸਕਦੇ ਆ ਜੀ, ਕੁਝ ਕਹਿ ਵੀ ਨਹੀਂ ਸਕਦੇ ਇਹਨਾਂ ਬਾਰੇ।
ਤਾਂ ਹੋਰ ਲੋਕ ਵੀ ਨੇ। ਕੀ ਲੱਗਦਾ ਪਟਿਆਲੇ ਦੀ ਹਵਾ ਕੀ ਕਹਿੰਦੀ ਹੈ? ਲੱਗਦਾ ਬਲਬੀਰ ਜੀ ਮਾਰਨਗੇ ਮੱਲਾਂ?
ਹੋ ਸਕਦਾ ਜੀ, ਮੈਨੂੰ ਲੱਗਦਾ ਜੀ ਬਲਬੀਰ ਜੀ ਲੱਗੇ।
ਸਿਹਤ ਮੰਤਰੀ ਰਹੇ ਨੇ,
ਸਿਹਤ ਮੰਤਰੀ ਹੋਇਆ ਜੀ, ਕੁਝ ਪਰਸੈਂਟ ਤਾਂ ਹੋਇਆ ਜੀ ਸਿਹਤ ਮੰਤਰੀ। ਹਾਂਜੀ ਹਾਂਜੀ ਹਾਂ, ਹਸਪਤਾਲ ਹੋਇਆ ਜੀ। ਹਾਂਜੀ।
ਮੋਦੀ ਜੀ ਕਹਿੰਦੇ ਨੇ ਦੇਸ਼ ਦੀ ਆਰਥਿਕ ਵਿਵਸਥਾ ਸੁਧਾਰਤੀ, ਕੀ ਲੱਗਦਾ?
ਨਹੀਂ ਜੀ, ਆਰਥਿਕ ਵਿਵਸਥਾ ਨਹੀਂ ਸੁਧਰੀ ਹੈ ਜੀ।
ਬੇਰੁਜ਼ਗਾਰੀ ਲੱਗਦਾ ਕਿਤੇ ਨਾ ਕਿਤੇ ਪੰਜਾਬ 'ਚ ਚੁਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ?
ਨਹੀਂ ਜੀ ਨਹੀਂ, ਨੌਕਰੀਆਂ ਨਹੀਂ ਲਾਈਆਂ ਜੀ, ਬੇਰੁਜ਼ਗਾਰੀ ਹੈ ਇਹਦੇ 'ਚ, ਪੰਜਾਬ ਨੂੰ ਪਿਛੜਾ ਦੇ ਰਿਹਾ bjp.
bjp ਮਾਰ ਪਾ ਰਹੀ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ।
ਤਾਂ ਜੇ ਲੱਗਦਾ ਹੈ ਵੀ ਪੰਜਾਬ ਤੋਂ ਐਮਪੀ ਬਣ ਕੇ ਜਾਂਦੇ ਨੇ ਲੋਕ ਸਭਾ ਦੇ ਵਿੱਚ ਤਾਂ ਪੰਜਾਬ ਦਾ ਹੱਕ ਲੈ ਕੇ ਆਉਣਗੇ?
ਵੀ ਜੀ ਹੱਕ ਤਾਂ ਜ਼ਰੂਰ ਲੈ ਕੇ ਆਉਣਗੇ, ਪਰ ਇਹਨਾਂ ਦੀ ਸਰਕਾਰ ਆਪਣੀ ਬਣੇ ਤਾਂ, ਮੈਜੋਰਟੀ ਆਪਣੀ ਬਣੇ ਤਾਂ ਜੀ ਆਮ ਪਾਰਟੀ ਦੀ।
ਤਾਂ ਇੱਕ ਲੇਡੀਜ਼ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੁਸੀਂ ਇੱਕ ਹਾਊਸ ਵਾਈਫ ਹੋ, ਕੀ ਲੱਗਦਾ ਕੀ ਕੀ ਜਿਹੜੇ ਲੋਕ ਚਾਹੁੰਦੇ ਨੇ ਵੀ ਇਹ ਚੀਜ਼ਾਂ ਹੋਣੀਆਂ?
ਇੱਕ ਤਾਂ ਸਭ ਨੂੰ ਨੌਕਰੀਆਂ ਜ਼ਰੂਰ ਮਿਲਣੀ ਚਾਹੀਦੀ, ਹਰ ਘਰ ਵਿੱਚ ਇੱਕ ਬੰਦੇ ਨੂੰ ਤਾਂ ਨੌਕਰੀ ਮਿਲਣੀ ਚਾਹੀਦੀ ਹੈ।
ਤਾਂ
ਬੇਰੁਜ਼ਗਾਰੀ ਬਹੁਤ ਹੋਈ ਪਈ ਹੈ।
ਪੰਜਾਬ ਸਰਕਾਰ ਦੀ ਗੱਲ ਕਰੀਏ, ਕਹਿੰਦੇ ਚੁਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ ਨੇ ਪੰਜਾਬ ਦੇ ਵਿੱਚ, ਮੁਹੱਲਾ ਕਲੀਨਿਕ ਕੀਤੇ ਨੇ, ਆਮ ਪਰਿਵਾਰ ਨੂੰ ਬਿਜਲੀ ਤੱਕ ਮੁਫਤ ਕਰਤੀ, ਕੀ ਲੱਗਦਾ ਉਹਦਾ ਲਾਭ?
ਹਾਂ, ਬਿਜਲੀ ਦਾ ਤਾਂ ਹੋਇਆ, ਕਾਫੀ ਲਾਭ ਹੋਇਆ।
ਤਾਂ ਮੁਹੱਲਾ ਕਲੀਨਿਕ ਦੇ ਕਿੰਨੇ ਕੁ ਲਾਭ ਹੋਏ?
ਹਾਂਜੀ, ਹੈਗੇ ਆ ਕਲੀਨਿਕ ਕਾਫੀ, ਉਹ ਤਾਂ ਸੁਧਾਰ ਹੈਗਾ। ਹਾਂਜੀ, ਕਾਫੀ ਕੰਮ ਹੋਏ ਵੀ ਹੈ, ਸੁਧਾਰ ਵੀ ਹੋਇਆ ਕਾਫੀ।
ਮੋਦੀ ਜੀ ਕਹਿੰਦੇ ਸਿਲੰਡਰ ਦੇਵਾਂ ਘਰ ਘਰ, ਤੁਹਾਨੂੰ ਮਿਲੇ ਸਿਲੰਡਰ?
ਨਹੀਂ, ਸਿਲੰਡਰ ਨਹੀਂ ਮਿਲ ਰਹੇ, ਇਹ ਤਾਂ ਝੂਠ ਹੈ।
ਝੂਠ ਹੈ।
ਹਾਂ, ਸਿਲੰਡਰ ਨਹੀਂ ਮਿਲੇ।
ਔਰਤਾਂ ਦੇ ਖਾਤੇ 'ਚ ਪੈਸੇ ਵੀ ਆਉਣਗੇ?
ਨਹੀਂ, ਪੈਸੇ ਵੀ ਨਹੀਂ ਆਏ ਕੋਈ ਵੀ।
ਕੁਝ ਵੀ ਨਹੀਂ ਆਇਆ।
ਨਹੀਂ, ਕੁਛ ਨਹੀਂ ਆਇਆ।
ਤਾਂ ਕਿਤੇ ਨਾ ਕਿਤੇ ਜੁਮਲੇਬਾਜ਼ੀ ਵੀ ਨਜ਼ਰ ਆ ਰਹੀ ਹੈ। ਲੋਕ ਆਪਣੇ ਆਪ ਲੀਡਰ ਵੀ ਤੈਅ ਕਰਨਗੇ ਕੌਣ ਜਿੱਤਣਾ ਚਾਹੀਦਾ ਜਾਂ ਫਿਰ ਨਹੀਂ। ਤਾਂ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਲੋਕ ਗੱਲ ਕਰੀਏ ਦੋ ਹਜ਼ਾਰ ਚੌਵੀ ਚੋਣਾਂ ਦੀ ਤਾਂ ਦੇਸ਼ ਦੀ ਗੱਲ ਹੁੰਦੀ ਹੈ, ਕੀ ਲੱਗਦਾ ਦੇਸ਼ ਦੇ ਵਿੱਚ ਅੱਜ ਸੁਧਾਰ ਹੋਇਆ?
ਕੋਈ ਸੁਧਾਰ ਨਹੀਂ।
ਮੋਦੀ ਜੀ ਕਹਿੰਦੇ ਨੇ ਬੇਰੁਜ਼ਗਾਰੀ ਘਟਾ ਦਾਂਗੇ ਅਸੀਂ, ਠੀਕ ਹੈ, ਤਾਨਾਸ਼ਾਹੀ ਖਤਮ ਹੋਊਗੀ, ਕੀ ਲੱਗਦਾ?
ਉਹ ਡਬਲ ਹੋਈ ਵੀ ਹੈ।
ਡਬਲ ਹੋਈ ਪਈ ਆ।
ਹਾਂ।
ਇੱਕ ਵਪਾਰੀ ਵਰਗ ਨਾਲ ਤੁਸੀਂ ਸੰਬੰਧਿਤ ਰੱਖ ਦਿਓ, ਕਿੰਨਾ ਕੁ ਦੁਕਾਨਦਾਰਾਂ ਨੂੰ ਲਾਭ ਮਿਲਿਆ ਮੋਦੀ ਜੀ ਤੋਂ?
ਦੁਕਾਨਦਾਰਾਂ ਦਾ ਬੇੜਾ ਗਰਕ ਹੋਇਆ ਪਿਆ।
ਬੇੜਾ ਗਰਕ ਹੋਇਆ ਪਿਆ।
ਹਾਂ।
ਕਹਿੰਦੇ ਅਬ ਕੀ ਬਾਰ ਚਾਰ ਸੌ ਪਾਰ, ਤੀਜੀ ਵਾਰ ਆਉਣਗੇ, ਲੱਗਦਾ ਲੋਕ ਪਸੰਦ ਕਰਨਗੇ ਹੁਣ?
ਕਿ ਪਸੰਦ ਕੀ ਤੇ ਸਾਰੇ ਬਿਜ਼ਨਸ ਠੱਪ ਕਰਾਏ ਪਏ ਉਹਨੇ।
ਪੰਜਾਬ ਦੀ ਗੱਲ ਕਰੀਏ, ਕਿੰਨਾ ਕੁ ਸੁਧਾਰ ਹੋਇਆ aam aadmi party ਦਾ?
ਇਹਨਾਂ ਨੇ ਥੋੜ੍ਹਾ ਬਹੁਤਾ ਸੁਧਾਰ ਤਾਂ ਕੀਤਾ ਹੀ ਆਏ ਆ, ਚਲੋ ਮਾੜਾ ਮੋਟਾ ਜਿੰਨਾ ਕੁ ਹੋ ਸਕਿਆ। ਹੁਣ ਜੇ ਅੱਗੇ ਵੀ ਇਹਨਾਂ ਨੂੰ ਖਜ਼ਾਨਾ ਭਰਿਆ ਮਿਲੇਗਾ ਤਾਂ ਹੀ ਅੱਗੇ ਸੁਧਾਰ ਹੋਣਗੇ।
ਤਾਂ ਕਹਿੰਦੇ ਵੀ
ਜੇ ਆਪਾਂ ਕਹਿ ਦਈਏ ਵੀ ਆਪਣੇ ਕੋਲੋਂ ਥੋੜ੍ਹੀ ਪੈਸੇ ਲਗਾਉਣਗੇ ਲਿਆ ਕੇ ਘਰੋਂ, ਠੀਕ ਹੈ ਨਾ? ਜੇ ਖਜ਼ਾਨਾ ਖਾਲੀ ਮਿਲਿਆ ਹੈਗਾ ਤਾਂ ਹੀ ਅੱਗੇ ਸੁਧਾਰ ਹੋਏਗਾ, ਪਰ ਫਿਰ ਵੀ ਜੋ ਕਰ ਰਿਹਾ ਠੀਕ ਕਰ ਰਿਹਾ, ਹਾਲੇ ਤੱਕ ਤਾਂ ਕੋਈ ਇਹਨਾਂ ਨੇ
ਅੱਜ ਲੱਗਦਾ ਵੀ ਕਿਉਂਕਿ ਪੁਰਾਣੀਆਂ ਸਰਕਾਰਾਂ ਹੁੰਦੇ, ਆਪਾਂ ਆਮ ਵਰਗ ਦੇ ਲੋਕ ਆ, ਆਪਾਂ ਨੂੰ ਕਦੇ ਫ੍ਰੀ ਬਿਜਲੀ ਮਿਲੀ ਹੈ ਤਾਂ ਮੁਹੱਲਾ ਕਲੀਨਿਕ ਲੱਗਦਾ ਉਹਦੇ ਨਾਲ ਲਾਭ ਹੁੰਦਾ?
ਬਹੁਤ ਲਾਭ ਹੈ। ਦੇਖੋ, ਜਿੰਨਾ ਕੁ ਚਲੋ ਫ੍ਰੀ ਮਿਲਿਆ ਠੀਕ ਹੈ, ਪਹਿਲਾਂ ਕਦੀ ਬਿਜਲੀ ਫ੍ਰੀ ਨਹੀਂ ਹੋਈ, ਫਸਟ ਟਾਈਮ ਹੋਈ ਹੈ, ਪਹਿਲੀ ਵਾਰ।
ਤਾਂ ਪਟਿਆਲੇ ਦੇ ਲੋਕ ਲੱਗਦਾ ਬਲਬੀਰ ਸਿੰਘ ਨੂੰ ਪਸੰਦ ਕਰਨਗੇ?
ਜ਼ਰੂਰ ਜ਼ਰੂਰ ਪਏਗੀ ਵੋਟ ਪੂਰੀ।
ਸਿਹਤ ਮੰਤਰੀ ਰਹੇ ਨੇ, ਹਸਪਤਾਲਾਂ 'ਚ ਕਿੰਨਾ
ਨਾ ਵਧੀਆ ਹੈ, ਬਹੁਤ ਅੱਛੇ, ਆਪ ਵੀ ਨਾਈਸ ਬੰਦੇ ਆ।
ਤਾਂ ਲੱਗਦਾ ਜੇਕਰ ਪੰਜਾਬ ਦੇ ਵਿੱਚੋਂ ਤੇਰਾਂ ਐਮਪੀ ਜਾਂਦੇ ਨੇ ਲੋਕ ਸਭਾ, ਤਾਂ ਪੰਜਾਬ ਦੇ ਹੱਕ ਜਿਹੜੇ ਲੈ ਕੇ
ਜ- ਇਹਦਾ ਪੂਰਾ ਹੈ ਜੀ, ਫੁੱਲ ਬੜਾ ਫੁੱਲ।
ਤਾਂ ਜਿੱਤੇ ਖੜੇ ਨੇ।
ਹਾਂ, ਇਹਦਾ ਕਹਿਣ ਦੀ ਲੋੜ ਹੀ ਨਹੀਂ, ਇਹਦਾ ਜਿੱਤੇ ਪੂਰਾ।
ਸਹੀ ਹੈ। ਪਟਿਆਲਾ ਆਵਾਮ ਦੇ ਲੋਕ ਆਪੋ ਆਪਣੀ ਰਾਏ ਵੀ ਦਿੰਦੇ ਨੇ, ਤਾਂ ਆਪੋ ਆਪਣੀ ਸੋਚ ਦੇ ਮਾਲਕ ਵੀ ਨੇ, ਕੀ ਲੋਕ ਪਸੰਦ ਕਰਨਗੇ। ਗੱਲ ਕਰੀਏ bjp ਦੀ, ਸੈਂਟਰ ਦੇ ਵਿੱਚ ਵੱਖ-ਵੱਖ ਮੁੱਦੇ ਵੀ ਰੱਖੇ ਗਏ ਨੇ, ਕੀ ਲੋਕ bjp ਨੂੰ ਪਸੰਦ ਕਰਨਗੇ ਜਾਂ ਫਿਰ ਨਹੀਂ। ਗੱਲ ਕਰੀਏ ਪਟਿਆਲਾ ਸੀਟ ਦੀ, ਤਾਂ ਪਟਿਆਲਾ ਦੇ ਵਿੱਚ ਕਿਤੇ ਨਾ ਕਿਤੇ ਆਮ ਆਦਮੀ ਦੇ ਕੰਮਾਂ ਦੇ ਚਰਚੇ ਵੀ ਹੁੰਦੇ ਨੇ, ਪੰਜਾਬ ਸਰਕਾਰ ਦੇ ਕੰਮਾਂ ਦੇ ਚਰਚੇ ਵੀ ਹੁੰਦੇ ਨੇ। ਜੋ ਪੰਜਾਬ ਸਰਕਾਰ ਕਹਿੰਦੀ ਸੀ ਵੀ ਗਰੰਟੀਆਂ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ, ਤਾਂ ਕਿਤੇ ਨਾ ਕਿਤੇ ਉਹਨਾਂ ਗਰੰਟੀਆਂ ਨੂੰ ਲੋਕ ਕਬੂਲ ਵੀ ਕਰ ਰਹੇ ਨੇ। ਤਾਂ ਪਟਿਆਲੇ ਦੀ ਗੱਲ ਕਰੀਏ, ਵੱਖ-ਵੱਖ ਉਮੀਦਵਾਰ ਲੋਕਾਂ ਦੇ ਵਿੱਚ ਉਤਰਨੇ ਵੀ ਲੱਗੇ ਨੇ। ਤਾਂ ਲੋਕ ਸਭਾ ਚੋਣਾਂ ਦੇ ਵਿੱਚ ਗੱਲ ਕਰੀਏ, ਵਪਾਰੀ ਵਰਗ ਸਭ ਤੋਂ ਅੱਗੇ ਆ ਕੇ ਸਾਹਮਣੇ ਆਉਂਦਾ ਹੈ। ਵਪਾਰੀਆਂ ਨੂੰ ਕਿੰਨਾ ਕੁ ਫਾਇਦਾ ਹੋਇਆ, ਇੱਕ ਹੋਰ ਦੁਕਾਨਦਾਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਵਪਾਰੀ ਅ, ਮੇਰੇ ਨਾਲ ਮੌਜੂਦ ਨੇ। ਕਿੰਨਾ ਕੁ ਲਾਭ ਮਿਲਿਆ ਕੇਂਦਰ ਦੇ ਵਿੱਚ? bjp ਕਹਿੰਦੀ ਹੈ ਅਸੀਂ ਵਪਾਰੀਆਂ ਨੂੰ ਸੁਖਾਲਾ ਕਰਤਾ, ਕਿੰਨਾ ਕੁ ਲਾਭ?
ਦੇਖੋ, ਮੇਰੇ ਖਿਆਲ 'ਚ ਤਾਂ ਵਪਾਰੀ ਕੋਈ ਸੁਖੀ ਨਹੀਂ ਹੈ।
ਸਹੀ ਹੈ।
ਕਿਉਂਕਿ ਵਪਾਰੀ ਨੂੰ ਸੁੱਖ ਉਦੋਂ ਹੋਏਗਾ ਜਦੋਂ ਉਹਦੇ ਕੋਲ ਕੋਈ ਟੈਕਸ ਘੱਟ ਲੱਗੇਗਾ ਜਾਂ ਕੋਈ ਸਹੂਲਤ ਮਿਲੇਗੀ। ਤਾਂ ਕਹਿਣ ਨਾਲ ਨਹੀਂ ਹੁੰਦਾ ਕੁਝ। ਉਹ ਜਿਨ੍ਹਾਂ ਨੂੰ ਵਪਾਰੀਆਂ ਨੂੰ ਸਹੂਲਤ ਦੇ ਰਹੇ ਨੇ, ਉਹ ਦੇ ਰਹੇ ਨੇ, ਉਹ ਲੈ ਰਹੇ ਨੇ ਉਹਨਾਂ ਕੋਲੋਂ। ਬਾਕੀ ਛੋਟੇ ਤਬਕੇ ਦਾ ਜਿੰਨਾ ਵੀ ਵਪਾਰੀ ਆ, ਕੋਈ ਵੀ ਸਹੂਲਤ ਨਹੀਂ ਮਿਲ ਰਹੀ ਹੈਗੀ, ਨਾ ਸ਼ਹਿਰ ਵਾਲੇ ਨੂੰ, ਨਾ ਕੋਈ ਇੰਡਸਟਰੀ ਵਾਲੇ। ਇੰਡਸਟਰੀ ਵਾਲੇ ਦਾ ਵੀ ਐਂ ਚਲਾਈ ਜਾਂਦੇ ਨੇ ਆਪਣਾ ਵਿਚਾਰੇ, ਰੋ ਪਿੱਟ ਕੇ ਕਰੀ ਜਾਂਦੇ ਹੈ।
ਅੰਬਾਨੀਆਂ ਨੂੰ ਕਹਿ ਰਹੇ?
ਤਾਂ ਕਹਿਣ ਦਾ ਮਤਲਬ ਹੈ ਜਿਨ੍ਹਾਂ ਨੂੰ ਸਹੂਲਤ ਦੇ ਰਹੇ ਨੇ, ਦੇ ਰਹੇ ਨੇ ਉਹ। ਬਾਕੀ ਪਬਲਿਕ ਦਾ ਤਾਂ ਕੋਈ ਕਿਸੇ ਨੂੰ ਕੋਈ ਸੁੱਖ ਨਹੀਂ ਦੇ ਰਹੇ ਹੈਗੇ। ਠੀਕ ਹੈ, ਪ੍ਰਧਾਨ ਮੰਤਰੀ ਬਣਾਇਆ ਸੀ, ਬਣੇ ਸਨ, ਬੜਾ ਚਾਅ ਸੀ ਅੱਛੇ ਦਿਨ ਆਉਣਗੇ। ਅੱਛੇ ਦਿਨ ਕੀ, ਚਾਰ ਸੌ ਵਾਲਾ ਲੈ ਕੇ ਨਾ ਭੈਣ ਜੋ ਕੀ ਕਹਿੰਦੇ ਸਿਲੰਡਰ ਅੱਜ ਗਿਆਰਾਂ ਸੌ ਤੋਂ ਮੁੜਿਆ, ਬਾਰਾਂ ਸੌ ਤੋਂ। ਇਹ ਅੱਛੇ ਦਿਨ ਦਿਖਾਏ ਨੇ? ਨੋਟ ਬੰਦ ਕਰਤੇ, ਅੱਛੇ ਦਿਨ ਦਿਖਾਏ ਨੇ? ਪੈਟਰੋਲ ਦਾ ਸੌ ਰੁਪਏ, ਕਿਤੇ ਪੰਜਾਹ ਪਚਵੰਜਾ ਰੁਪਏ ਆਉਂਦਾ ਸੀ, ਚਾਲੀ ਪੰਤਾਲੀ ਆਉਂਦਾ ਸੀ, ਹੁਣ ਚੱਕ ਕੇ ਨੱਬੇ ਸੌ ਤੇ ਲਾਤਾ। ਇਹ ਅੱਛੇ ਦਿਨ ਦਿਖਾ ਰਹੇ ਨੇ? ਮੋਦੀ ਸਾਹਿਬ ਜੀ ਨੂੰ ਬੇਨਤੀ ਹੈ, ਮੋਦੀ ਸਾਹਿਬ, ਅਗਰ ਦੇਸ਼ ਦਾ ਭਲਾ ਸੋਚਦੇ ਹੋ ਤਾਂ ਜਨਤਾ ਦੇ ਦੇਖੋ, ਇੱਕ ਗਰੀਬ ਝੋਪੜੀ ਵਾਲਾ ਜਿਸ ਕੋਲ ਰੋਟੀ ਖਾਣ ਨੂੰ ਨਹੀਂ ਮਿਲਦੀ ਪਈ, ਉਹਦੇ ਵਾਸਤੇ ਆਟਾ ਸਸਤਾ ਕੀਤਾ, ਤੀਹ ਰੁਪਏ ਕਿਲੋ ਆਟਾ ਹੋ ਗਿਆ, ਪੈਂਤੀ ਰੁਪਏ। ਕਾਹਦਾ ਕੀਤਾ ਤੁਸੀਂ? ਕੀ ਸਹੂਲਤ ਕਰ ਰਹੇ ਹੋ ਤੁਸੀਂ? ਚੀਨੀ ਇੰਨੀ ਮਹਿੰਗੀ ਕਰਤੀ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਣਕ ਦੀ ਸਹੂਲਤ ਹੈ, ਅੰਨਦਾਤਾ ਹੈ, ਕਿਸਾਨ ਨੂੰ ਕਹਿੰਦੇ ਨੇ ਅੰਨਦਾਤਾ ਹੈ, ਕਿਸਾਨ ਮਿਹਨਤ ਕਰਦਾ ਹੈ, ਮਗਰ ਉਸ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਤਾਂ ਦੇ ਦਿਓ। ਉਹ ਤਾਂ ਤੁਸੀਂ ਦੇ ਨਹੀਂ ਰਹੇ, ਉਹਦੇ ਤੋਂ ਤਾਂ ਬੈਨ ਲਾ ਕੇ ਬੈਠੇ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਮੈਂ ਅੱਛੇ ਦਿਨ ਆਉਣਗੇ। ਉਹ ਲੋਕੀ ਤੁਹਾਡੇ ਰਾਜ ਤਾਂ ਦੁਖੀ ਹੋ ਗਏ ਨੇ।
ਬੋਲਦੇ ਨਹੀਂ ਨੇ, ਕਹਿੰਦੇ ਕੁਛ ਨਹੀਂ ਨੇ, ਪਰ ਦੁਖੀ ਹੋ ਗਏ ਨੇ, ਅੰਦਰੋਂ ਬੋਲ ਨਹੀਂ ਸਕਦੇ। ਗਰੀਬ ਦੀ ਸੁਣਦਾ ਕੌਣ ਹੈ? ਮੈਨੂੰ ਦੱਸੋ, ਗਰੀਬ ਦੀ ਸੁਣਦਾ ਕੌਣ ਹੈ? ਕਿਸ ਨੇ ਸੁਣਿਆ ਅੱਜ ਦਿਨ ਤੱਕ? ਆ ਵੱਡੇ ਵੱਡੇ ਜਿਹੜੇ ਹੈਗੇ ਨੇ ਧਨਾਢ ਲੋਕ, ਇਹਨਾਂ ਦੀ ਫੜ ਸੁਣਦੇ ਨੇ। ਤੁਸੀਂ ਮਿਲਦੇ ਵੀ ਇਹਨਾਂ ਨੂੰ ਹੋ। ਕਦੇ ਗਰੀਬ ਚ ਆ ਕੇ ਬੈਠੋ, ਗਰੀਬ ਨਾਲ ਗੱਲ ਕਰੋ, ਗਰੀਬ ਦੀ ਝੋਪੜੀ 'ਚ ਬੈਠੋ ਆ ਕੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਤੰਬੂ ਲਾ ਕੇ ਬੈਠੇ ਪਏ ਨੇ ਵਿਚਾਰੇ।
ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ aam aadmi party ਆਈ ਹੈ, ਕਿੰਨਾ ਕੁ ਸੁਧਾਰ ਹੋਇਆ?
ਇਹ ਸੁਧਾਰ ਹੈ, ਇਹਦੀ ਮੈਂ ਤਾਰੀਫ ਕਰਾਂਗਾ। ਜਦ ਦੀ ਪੰਜਾਬ ਵਿੱਚ aam aadmi party ਆਈ ਹੈ, ਬਹੁਤ ਸੁਧਾਰ ਹੋਇਆ। ਮਹੱਲਾ ਕਲੀਨਿਕ ਖੁੱਲ੍ਹ ਗਏ ਨੇ। ਹੁਣ ਮਾੜਾ ਜਿਹਾ ਦੁੱਖ ਹੁੰਦਾ, ਤਕਲੀਫ ਹੁੰਦੀ ਹੈ, ਮਹੱਲੇ ਜਾਈਦਾ, ਕਲੀਨਿਕ 'ਚ ਜਾਈਦਾ, ਉੱਥੇ ਜਾ ਕੇ ਇਲਾਜ ਕਰਾ ਲਈਦਾ। ਉਹ ਸਭ ਤੋਂ ਵੱਡਾ ਸੁੱਖ ਬਿਜਲੀ ਦਾ ਦੇ ਦਿੱਤਾ ਇਹਨਾਂ ਨੇ। ਭਗਵੰਤ ਸਿੰਘ ਜੀ ਮਾਨ ਜੀ ਦੀ ਮੈਂ ਜਿੰਨੀ ਵੀ ਤਾਰੀਫ ਕਰਾਂ ਉਨੀ ਥੋੜ੍ਹੀ ਹੈ। ਇੱਕ ਛੋਟੇ ਜਿਹੇ ਤਬਕੇ 'ਚੋਂ ਉੱਠ ਕੇ ਵਿਚਾਰੇ ਨੇ ਅੱਜ ਸਾਰੀ ਦੁਨੀਆ ਨੂੰ, ਸਾਰੇ ਪੰਜਾਬ ਨੂੰ ਸੁੱਖ ਦਿੱਤਾ ਹੈ ਕਿ ਬਿਜਲੀ ਦੇ ਕਿੰਨਾ ਸੁੱਖ ਦਿੱਤਾ ਹੈ। ਨੱਬੇ ਤੋਂ ਪਚਾਨਵੇਂ ਪਰਸੈਂਟ ਲੋਕਾਂ ਨੂੰ ਬਿਜਲੀ ਦਾ ਸੁੱਖ ਹੋ ਗਿਆ, ਬਿੱਲ ਹੀ ਨਹੀਂ ਆਉਂਦਾ, ਜ਼ੀਰੋ ਪਰਸੈਂਟ ਬਿੱਲ। ਹੁਣ ਬੰਦਾ ਉਸ ਦੀ ਤਾਰੀਫ ਕਰੇਗਾ ਜਾਂ ਬਿੱਲ ਲੈਣ ਵਾਲੇ ਦੀ ਕਰੇਗਾ? ਇਸ ਕਰਕੇ ਭਗਵੰਤ ਮਾਨ ਜੀ ਨੇ ਬਹੁਤ ਸੋਹਣਾ ਕੰਮ ਕਰ ਰਹੇ ਨੇ ਔਰ ਇਸ ਦੇ ਨਾਲ ਮੈਂ ਕਹਿੰਦਾ ਪਰਮਾਤਮਾ ਇਹਨਾਂ ਨੂੰ ਉਦਮ ਬਖਸ਼ੇ, ਹਿੰਮਤ ਬਖਸ਼ੇ, ਬਲ ਬਖਸ਼ੇ ਔਰ ਇਸ ਤਰ੍ਹਾਂ ਹੀ ਸ਼ਹਿਰ ਦੀ, ਪੰਜਾਬ ਦੀ ਜਨਤਾ ਦੀ ਸੇਵਾ ਕਰਦੇ ਨੇ। ਸਕੂਲਾਂ 'ਚ ਕਿੰਨੀ ਸਹੂਲਤ ਦੇ ਦਿੱਤੀ ਇਹਨਾਂ ਨੇ, ਸਕੂਲਾਂ ਦੇ ਕਿੰਨਾ ਬੈਨੀਫਿਟ ਬਣਾ ਦਿੱਤਾ ਇਹਨਾਂ ਨੇ, ਸਕੂਲਾਂ 'ਚ ਕਿੰਨਾ ਲੋਕਾਂ ਨੂੰ ਅੱਛਾ ਕਰ ਦਿੱਤਾ। ਉਹ ਇਸੇ ਕਰਕੇ ਕੀਤਾ ਹੈ ਕਿ ਬੱਚੇ ਜਿਹੜੇ ਨੇ ਨਾ, ਬੱਚੇ ਉਹ ਪੜ੍ਹਨ ਕਰਕੇ, ਪੜ੍ਹਾਈ ਕਰਕੇ ਜਿਹੜੇ ਆ ਕਿ ਬੱਚੇ ਕਾਮਯਾਬ ਹੋ ਜਾਣਗੇ। ਅੱਜ ਅੱਛੇ ਰਿਜ਼ਲਟ ਕੱਢ ਰਹੇ ਨੇ, ਅੱਛੇ ਰਿਜ਼ਲਟ ਮਿਲ ਰਹੇ ਨੇ, ਤਾਂ ਇਹਦਾ ਸੁੱਖ ਹੈ। ਭਗਵੰਤ ਮਾਨ ਜੀ ਦੀ ਜੋ ਵੀ ਸੋਚਣੀ ਹੈ ਬਹੁਤ ਅੱਛੀ ਹੈ। ਠੀਕ ਹੈ, ਕਈਆਂ ਨੂੰ ਨਹੀਂ ਸੋਹਣੀ ਲੱਗਦੀ, ਮਾਂਹ ਦੀ ਦਾਲ ਹੈ, ਕਈ ਖਾਂਦੇ ਨੇ ਅੱਛੀ ਲੱਗਦੀ ਹੈ, ਕਈ ਕਹਿੰਦੇ ਨੇ ਨਹੀਂ ਜੀ ਨਹੀਂ ਬਾਦੀ ਹੈ। ਮਗਰ ਮੈਂ ਕਹਿਣਾ ਭਗਵੰਤ ਮਾਨ ਜੀ ਵਰਗਾ ਮੁੱਖ ਮੰਤਰੀ ਨਾ ਆਇਆ ਤੇ ਨਾ ਹੀ ਅੱਗੇ ਆਉਣ ਦੀ ਉਮੀਦ ਰੱਖਦੇ ਹਾਂ। ਐਸੇ ਲਾਇਕ ਅੱਛੇ ਔਰ ਗਰੀਬ ਘਰ ਚੋਂ ਨਿਕਲ ਕੇ ਮਾਸਟਰ ਦੇ ਪੁੱਤਰ ਹੋ ਕੇ ਅੱਜ ਕਿੰਨਾ ਸਹੂਲਤ ਦੇ ਰਹੇ ਨੇ, ਅੱਜ ਕਿੱਥੇ ਬੈਠੇ ਪਏ ਨੇ। ਹੁਣ ਵੀ ਅਗਰ ਉਹ ਜਨਤਾ ਦਾ ਨਾ ਕੋਈ ਸੋਚਣਗੇ ਤਾਂ ਜਨਤਾ ਨੇ ਮੁੜ ਕੇ ਸਾਥ ਨਹੀਂ ਦੇਣਾ। ਬਾਨਵੇਂ ਸੀਟਾਂ ਦੇ ਦਿੱਤੀਆਂ ਪੂਰੇ ਪੰਜਾਬ 'ਚ, ਬਹੁਮਤ ਤੋਂ ਤ੍ਰੈ ਮਤ ਦੇ ਦਿੱਤੀਆਂ, ਸਿਰਫ ਇਸੇ ਕਰਕੇ ਦਿੱਤੀਆਂ ਨੇ ਕਿ ਤੁਸੀਂ ਕੁਝ ਕਰਕੇ ਦਿਖਾਓ। ਇਹ ਬਾਕੀ ਦਾ ਆਪੋਜੀਸ਼ਨ ਜਿਹੜੇ ਨੇ ਉਹ ਤਾਂ ਕਹਿੰਦੇ ਹੀ ਰਹਿੰਦੇ ਨੇ, ਉਹਨਾਂ ਦਾ ਤਾਂ ਕੰਮ ਹੀ ਇਹੀ ਹੈ ਬੋਲਣਾ ਚਾਲਣਾ।
ਪਟਿਆਲੇ ਦੇ ਵਿੱਚ ਪਹਿਲਾਂ ਰਾਜ ਘਰਾਣਾ ਦੱਸਿਆ ਜਾਂਦਾ ਸੀ, ਮਹਾਰਾਣੀ ਸਾਹਿਬਾ, ਉਹ ਵੀ ਚੋਣ ਲੜ ਰਹੇ। ਦੂਜੇ ਪਾਸੇ ਧਰਮਵੀਰ ਗਾਂਧੀ ਪਹਿਲਾਂ ਆਮ ਆਦਮੀ ਸੀ, ਹੁਣ ਆਪਦਾ ਹਸਪਤਾਲ ਦੇ ਵਿੱਚ ਵੀ ਕਈ ਨਾ ਕਈ ਨਜ਼ਰ ਆਉਂਦੇ ਨੇ, ਵਿਰੋਧੀ ਕਹਿੰਦੇ ਨੇ ਵੀ ਆਪਦਾ ਹਸਪਤਾਲ ਖੋਲ੍ਹਿਆ। ਕੀ ਲੱਗਦਾ ਡਾਕਟਰ ਬਲਬੀਰ ਨੂੰ ਲੋਕ ਲਾਈਕ ਕਰਨਗੇ ਜਾਂ ਫਿਰ ਕੌਣ ਜਿੱਤੂਗਾ?
ਦੇਖੋ ਜੀ, ਅਗਰ ਰਹਿੰਦੇ ਪੰਜਾਬ ਇਹ ਆਪਣਾ ਧਰਮਵੀਰ ਡਾਕਟਰ ਸਾਹਿਬ ਰਹਿੰਦੇ aam aadmi party 'ਚ, ਤਾਂ ਮੈਂ ਕਹਿੰਦਾ ਬੜੀਆਂ ਉੱਚੀਆਂ ਬੁਲੰਦੀਆਂ 'ਚ ਹੁੰਦੇ। ਪਤਾ ਨਹੀਂ ਕਿਉਂ ਚਲੇ ਗਏ ਨੇ, ਕੀ ਗੱਲ ਹੋਈ ਹੈ, ਕੀ ਹੋਇਆ ਅੰਦਰੂਨੀ ਮਾਮਲਾ, ਇਹਨਾਂ ਨੇ ਕਿਉਂ ਛੱਡ ਦਿੱਤੀ ਹੈ। ਮਗਰ ਅੱਜ ਜਿਹੜੇ ਇਹ ਬਣੀ ਪਈ ਹੈ ਸਰਕਾਰ, ਇਹਨਾਂ ਦੀ ਬਣੀ ਪਈ ਹੈ, ਅੱਜ ਧਰਮਵੀਰ ਗਾਂਧੀ ਜੀ ਰਾਜ ਕਰਦੇ।
ਮ, ਸ਼ਹਿਰ ਨੂੰ ਸੁੰਦਰ ਬਣਾਉਂਦੇ, ਸ਼ਹਿਰ ਨੂੰ ਅੱਛਾ ਕਰਦੇ, ਕਿਉਂਕਿ ਧਰਮਵੀਰ ਗਾਂਧੀ ਨੂੰ ਨਹੀਂ ਮਿਲੀ ਵੋਟਾਂ, ਵੋਟਾਂ ਆਪ ਨੂੰ ਮਿਲੀ ਸੀ। ਆਪ ਕਰਕੇ ਉਹ ਜਿੱਤੇ ਸਨ, ਆਪ ਨੂੰ ਸਹੂਲਤ ਦਿੱਤੀ ਸੀ ਉਹਨਾਂ ਨੇ, ਮਗਰ ਉਹ ਆ ਛੱਡ ਕੇ ਚਲੇ ਗਏ ਨੇ। ਇਹ ਜਿਹੜੇ ਮਤਭੇਦ ਹੁੰਦੇ ਨੇ, ਪਹਿਲਾਂ ਖਤਮ ਕਰੋ। ਜਦੋਂ ਪਾਰਟੀ ਜਾ ਕੇ ਜਿੱਤ ਗਏ ਹੋ, ਫਿਰ ਪਾਰਟੀ ਨਾਲ ਚੱਲੋ, ਪੂਰੇ ਪੰਜ ਸਾਲ ਕੱਟੋ। ਇਹ ਕੀ ਹੋਇਆ ਜੇ ਪ- ਜਿਤਾ ਕੇ ਜਿੱਤ ਗਏ, ਫਿਰ ਵਿੱਚ ਜਾ ਕੇ ਦੋ ਢਾਈ ਸਾਲਾਂ ਬਾਅਦ ਛੱਡ ਦਿੱਤਾ? ਇਹ ਇਹ ਅੱਛਾ ਨਹੀਂ ਲੱਗਦਾ। ਇੱਕ ਬੰਦਾ ਆਪਣੇ ਸਟੈਂਡ ਤੇ ਖੜਾ ਹੋਵੇ, ਸਟੈਂਡ ਦੇ ਤਰੀਕੇ ਨਾਲ ਖੜਾ ਹੋਵੇ ਕਿ ਮੈਂ ਇਹਦੇ ਵਾਸਤੇ ਹਰ ਕੁਝ ਕਰਾਂਗਾ। ਪੰਜ ਸਾਲਾਂ ਬਾਅਦ ਇਹ ਖਤਮ ਹੋ ਜਾਣੀ ਸੀ ਐਮਪੀ ਦੀ ਪੋਸਟ, ਉਸ ਤੋਂ ਬਾਅਦ ਜੋ ਮਰਜ਼ੀ ਕਰ ਲੈਂਦੇ। ਹੁਣ ਉਹਨਾਂ ਨੇ ਵਿੱਚੇ ਹੀ ਛੱਡ ਦਿੱਤਾ ਹੈ, ਵਿੱਚੇ ਹੀ ਚਲੇ ਗਏ ਨੇ। ਕੀ ਪਤਾ ਰੱਬ ਜਾਣੇ ਇਹਨਾਂ ਨੂੰ ਕੀ ਹੋਇਆ।
ਬਲਬੀਰ ਸਿੰਘ ਚੋਣ ਲੜ ਰਹੇ ਨੇ, ਸਿਹਤ ਮੰਤਰੀ ਵੀ ਅਹ ਮੰਤਰੀ ਵੀ ਨੇ ਬਲਬੀਰ ਸਿੰਘ, ਕੀ ਲੱਗਦਾ ਲੋਕ ਉਹਨਾਂ ਨੂੰ ਪਸੰਦ ਕਰਨਗੇ?
ਬਲਬੀਰ ਸਿੰਘ ਜੀ ਜਿਹੜੇ ਨੇ, ਉਹ ਇੱਥੋਂ ਦੇ ਨੁਮਾਇੰਦੇ ਨੇ, ਐਮਐਲਏ ਨੇ ਔਰ ਇਸ ਵੇਲੇ ਸਿਹਤ ਮੰਤਰੀ ਨੇ, ਔਰ ਲੋਕ ਪਸੰਦ ਕਰਦੇ ਨੇ। ਕਿਉਂ ਕਿ ਉਹਨਾਂ ਦਾ ਵੀ ਪਿਛੋਕੜ ਜਿਹੜਾ ਬਹੁਤ ਅੱਛਾ ਹੈ, ਐਸੀ ਗੱਲ ਨਹੀਂ ਹੈ। ਕੰਮ ਕਰਨ ਵਾਲੇ ਬੰਦੇ ਨੇ, ਮਿਲਣ ਵਾਲੇ ਬੰਦੇ ਨੇ, ਪਾਰਟੀਆਂ ਕਰ ਰਹੇ ਨੇ। ਹੁਣ ਜ- ਹੁਣ ਸਿਹਤ ਮੰਤਰੀ ਕੋਈ ਮਾਮੂਲੀ ਮੰਤਰੀ ਨਹੀਂ ਹੁੰਦਾ। ਅਗਰ ਦੇਖਿਆ ਜਾਵੇ ਤਾਂ ਬੜੀ ਅੱਛੀ ਪੋਸਟ ਹੈ, ਬੜੀ ਅੱਛੀ ਅਹੁਦਾ ਹੈ। ਅਗਰ ਹੁਣ ਵੀ ਔਰ ਕੁਛ ਨਾ ਕਰ ਸਕੇ ਤਾਂ ਫਿਰ ਕੀ ਫਾਇਦਾ? ਸਰ ਭਗਵੰਤ ਸਿੰਘ ਜੀ ਮਾਨ ਜੀ ਨੇ ਇਹਨਾਂ ਨੂੰ ਸਿਹਤ ਮੰਤਰੀ ਬਣਾਇਆ ਹੈ, ਤਾਂ ਇਸੇ ਕਰਕੇ ਬਣਾਇਆ ਹੈ ਵੀ ਡਾਕਟਰ ਬਲਬੀਰ ਸਿੰਘ, ਡਾਕਟਰ ਔਰ ਸਿਹਤ, ਦੋਨਾਂ ਦਾ ਆਪਸ ਵਿੱਚ ਬਹੁਤ ਤਕੜਾ ਮੇਲ ਹੈ। ਇੱਕ ਡਾਕਟਰ ਹੋਵੇ, ਇੱਕ ਸਿਹਤ ਮੰਤਰੀ ਹੋਵੇ, ਉਹੀ ਮੰਤਰੀ ਦੇਤਾ। ਸੋ ਇਸ ਕਰਕੇ ਇਹਨਾਂ ਦੇ ਵਾਸਤੇ ਵੀ ਅੱਛੀ।
ਲੱਗਦਾ ਕਿਤੇ ਨਾ ਕਿਤੇ ਜੇਕਰ ਬਲਬੀਰ ਸਿੰਘ ਜਿੱਤ ਕੇ ਉਰੋਂ ਲੋਕ ਸਭਾ ਦੇ ਵਿੱਚ ਜਾਂਦੇ ਨੇ ਤਾਂ ਸਿਹਤ ਨੂੰ ਹੋਰ ਵੀ ਸਹੂਲਤ ਮਿਲੂ ਪੰਜਾਬ?
ਬਿਲਕੁਲ ਪੱਕਾ ਉਮੀਦ ਹੈ, ਪੱਕੀ ਉਮੀਦ ਹੈ ਮੈਨੂੰ ਕਿ ਜਾਣਗੇ ਤੇ ਜਾ ਕੇ ਸਿਹਤ ਵਾਸਤੇ ਕਈ ਸਹੂਲਤਾਂ ਲਿਆਉਣਗੇ। ਅੱਜ ਪੰ- ਪਟਿਆਲਾ ਸਭ ਤੋਂ ਪਛੜਿਆ ਹੋਇਆ ਹੈ ਵੀ ਪੱਚੀ ਸਾਲ ਤੋਂ ਮਹਾਰਾਣੀ ਸਾਹਿਬਾਂ ਨੂੰ ਜਿਤਾ ਰਹੇ ਹਾਂ ਅਸੀਂ ਲਗਾਤਾਰ। ਕੋਈ ਇੰਡਸਟਰੀ ਨਹੀਂ ਅੱਜ ਦਿਨ ਤੱਕ ਇੱਥੇ ਪਟਿਆਲੇ ਚ ਆਈ, ਕੋਈ ਇੰਡਸਟਰੀ, ਕੋਈ ਕੱਖ ਨਹੀਂ ਲਾਇਆ ਅੱਜ ਦਿਨ ਤੱਕ ਇਹਨਾਂ ਨੇ, ਕੋਈ ਸਹੂਲਤ ਨਹੀਂ ਦਿੱਤੀ ਅੱਜ ਦਿਨ ਤੱਕ। ਨਹੀਂ ਤੇ ਸੈਂਟਰ 'ਚ ਜਾਣ ਦਾ ਬੰਦੇ ਦਾ ਫਾਇਦਾ ਕੀ ਜੇ ਸੂਬੇ ਵਾਸਤੇ ਕੁਝ ਨਹੀਂ ਕਰ ਸਕੇ, ਆਪਣੇ ਪਟਿਆਲੇ ਵਾਸਤੇ ਕੁਝ ਨਹੀਂ ਕਰ ਸਕੇ?
ਗਾਂਧੀ ਗਏ ਸੀ, ਲੱਗਦਾ ਬਲਬੀਰ ਜੀ ਜਿੱਤਣਗੇ?
ਮੈਨੂੰ ਪੱਕਾ ਉਮੀਦ ਹੈ, ਪੱਕੀ ਉਮੀਦ ਹੈ ਮੈਂ ਲਾ- ਲਾਜ਼ਮੀ ਜਿੱਤਣਗੇ। ਉਹਦੇ ਜਿੱਤਣ ਦਾ ਕਾਰਨ ਵੀ ਇਹ ਹੈ ਕਿ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀ ਸਹੂਲਤਾਂ, ਉਹਨਾਂ ਦੀ ਦੇਸ਼ ਪ੍ਰਤੀ ਸੇਵਾ ਜਿਹੜੀ ਹੈ ਉਹ ਬਹੁਤ ਅੱਛੀ ਹੈ। ਬਾਕੀ ਭਗਵੰਤ ਸਿੰਘ ਜੀ ਮਾਨ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਆਪਣੇ ਤਰੀਕੇ ਨਾਲ, ਆਪਣੇ ਢੰਗ ਨਾਲ, ਆਪਣੇ ਮਨ ਨਾਲ ਜਨਤਾ ਦੀ ਸੇਵਾ ਕਰੋ। ਕਹਿੰਦੇ ਨੇ ਭਗਵਾਨ ਗੁਰੂ ਨਾਨਕ ਸਾਹਿਬ ਵੀ ਉਹਦੇ ਨਾਲ ਸਨ ਜਿਹਨੇ ਜਨਤਾ ਦੀ ਸੇਵਾ ਕੀਤੀ ਹੈ। ਤੁਸੀਂ ਗੁਰੂ ਨਾਨਕ ਦੇ ਸਿੱਖ ਹੋ, ਸਿੱਖ ਹੋਣ ਦੇ ਨਾਤੇ ਤੁਸੀਂ ਇਹ ਸਹੂਲਤ ਕਰੋ ਕਿ ਹਰ ਗਰੀਬ ਦੀ ਪੁੱਛੋ, ਗਰੀਬ ਦੀ ਸਹੂਲਤ ਕਰੋ, ਗਰੀਬ ਨੂੰ ਸਹਾਇਤਾ ਕਰੋ, ਗਰੀਬ ਦੇ ਨਾਲ ਤੁਰੋ। ਆ ਝੋਪੜੀ ਵਾਲੇ ਰੋ ਰਹੇ ਨੇ, ਪਛਤਾ ਰਹੇ ਨੇ। ਇਹ ਇਹਨਾਂ ਦੇ ਕਰਕੇ ਮੈਂ ਭਗਵੰਤ ਸਿੰਘ ਜੀ ਮਾਨ ਜੀ ਨੂੰ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਤਿੰਨ ਸਾਲ ਤੁਹਾਡੇ ਪਏ ਨੇ ਇਹਦੇ, ਪੌਣੇ ਤਿੰਨ ਸਾਲ। ਤਿੰਨ ਸਾਲ ਚ ਐਸਾ ਕੰਮ ਕਰਕੇ ਦਿਖਾਓ ਤਾਂ ਜੋ ਆਉਣ ਵਾਲੇ ਪੰਜ ਸਾਲ ਤੁਹਾਡੇ ਲਈ ਪੱਕੇ ਹੋਣਗੇ। ਸਤਿ ਸ੍ਰੀ ਅਕਾਲ।